ਜਿਹੜਾ ਆਹ ਮੇਰੇ ਪਿੱਛੇ ਸਿਸਟਮ ਲੱਗਿਆ ਹੋਇਆ, ਇਹ ਤਕਰੀਬਨ ਹਰੇਕ ਘਰ ਦੇ ਵਿੱਚ ਜ਼ਰੂਰੀ ਆ।
ਮੈਂ ਕਹਿੰਦੇ ਆਏ ਨਹੀਂ, ਮੈਂ ਕਿਹਾ
ਅੱਛਾ
ਇਹ ਕੱਲ੍ਹ ਇੱਕ ਨੁਕਸਾਨ ਹੋਇਆ, ਬਿਜਲੀ ਗਿਰੀ ਕਿਸੇ ਦੇ ਘਰਾਂ। ਇੱਧਰ ਦੇਖਦੇ ਮੁੰਡੇ ਖੜੇ, ਦੱਸਦਾ ਤੁਹਾਨੂੰ ਇਹਦੇ ਬਾਰੇ ਚ। ਇਹ ਜਿਹੜਾ ਸਿਸਟਮ ਲੱਗਿਆ ਸਾਰਾ ਇਹ ਕੰਟਰੋਲਿੰਗ ਵਾਸਤੇ ਹੀ ਆ, ਵੀ ਜਦੋਂ ਕਿਤੇ ਬਿਜਲੀ ਲਸਕਦੀ ਆ ਜਾਂ ਤਾਰਾਂ ਭਿੜਦੀਆਂ, ਫਿਰ ਇਹ ਕੰਟਰੋਲ ਕਰ ਲੈਂਦਾ ਜਿਹੜਾ ਉਹ।
ਅੱਛਾ ਜੀ,
ਬਾਕੀ ਬਾਅਦ 'ਚ ਹੋਰ ਵੀ ਐਕਸਪਲੇਨ ਕਰਦਾ। ਬਾਕੀ ਹੁਣ ਤੁਹਾਨੂੰ ਮੈਂ ਦੱਸਦਾ, ਖੋਲ੍ਹ ਕੇ ਦਿਖਾ ਦੀ ਇੱਕ ਵਾਰੀ।
ਦਿਖਾ ਦਿਓ ਜੀ।
ਓਪਨ ਓਪਨ, ਲੈ ਵੀ ਪੂਰਾ ਤਾਰਾਂ ਦਾ ਜਾਲ ਜਿਹੜੇ ਬੰਦੇ ਨੇ ਬਣਾਇਆ ਬਾਈ, ਉਹਨੂੰ ਵੀ ਸਲਾਮ ਹੈ। ਕਿਹੜਾ ਬੰਦਾ ਭਾਈ? ਰਿੰਕਾ ਬਾਈ, ਜਿਹਨੇ ਇੰਨੇ ਤਾਰਾਂ ਦਾ ਜਾਲ ਬਣਿਆ। ਤੇ ਤੁਹਾਨੂੰ ਆਫ ਔਨ ਵੀ ਕਰਕੇ ਦਿਖਾਵਾਂ, ਇੱਧਰ ਵੀ ਦਿਖਾ।
ਉਹ ਜਿਹੜੀਆਂ ਉੱਤੇ ਤਾਰਾਂ ਨੇ ਉਹ ਲਮਕਦੀਆਂ।
ਜਿਹੜੀਆਂ ਉਹ ਉੱਪਰ ਹਾਲੇ ਆਉਣੀਆਂ, ਹਾਲੇ ਤਾਂ ਬਹੁਤ ਕੁਝ ਹੋਣਾ ਇੱਥੇ। ਲੈ ਵੀ ਆਹ ਪੂਰੀ ਆ MC ਕਿਆ ਆ, MC ਤਾਂ ਇਹਨੂੰ ਕਹਿ ਦਿੰਦੇ ਮੇਰੇ ਖਿਆਲ 'ਚ, ਇਹੀ MC ਇਹ ਵੀ ਗੇਰ ਦਿੰਦੇ ਆ ਥੱਲੇ। ਆ ਬੋਪਰ ਦਾ ਲੱਗਿਆ ਇਹਦੇ ਵਿੱਚ। ਜਦੋਂ ਹੁਣ ਆਪਾਂ ਕੱਲ੍ਹ ਨੂੰ ਜਨਰੇਟਰ ਲਾਉਂਦੇ ਆ
ਹਾਂ
ਤੇ ਸੋਲਰ ਲਾਉਂਦੇ ਆ, ਫਿਰ ਆਪਣੇ ਆਪ ਹੀ ਕੱਟ ਆਫ ਕਰਕੇ ਉਹਦੇ ਪਰ ਚਲੀ ਜਾਂਦਾ ਇਹ। ਜਾਂ ਸਪਲਾਈਆਂ ਲੱਗੀਆਂ ਸਾਰੀਆਂ, ਆਹ ਸਾਰੀਆਂ ਸੁੱਚਾਂ ਲੱਗੀਆਂ ਨੇ, ਹੋਰ ਪੈਣੀਆਂ ਸਾਰੀਆਂ ਚੀਜ਼ਾਂ ਇਹਦੇ ਵਿੱਚ। ਉਹਨੇ ਫਿਰ ਇੱਥੇ ਪੈਨਸਲ ਲਿਆਂਦੀ, ਲਿਖੂਗਾ ਸਾਰੇ ਵੀ ਕਿਹੜੀ ਕਿਹੜੀ, ਕਿਹੜੀ ਕਿਹੜੇ ਕਮਰੇ ਦੀ ਕਿਹੜੀ ਕਿਹੜੀ ਸਪਲਾਈ ਹੈ। ਇਹ ਬਿਜਲੀ ਵਾਲੇ ਨੇ ਮੈਨੂੰ ਕਿਹਾ ਸੀ, ਕਹਿੰਦਾ ਮੈਂ ਕੁਛ ਨਵਾਂ ਚੀਜ਼ ਲਾਉਣਾ ਚਾਹੁੰਦਾ। ਮੈਂ ਕਿਹਾ ਯਾਰ ਤੂੰ ਵੀ ਆਪਣੇ ਚਾਅ ਪੂਰੇ ਕਰ ਲੈ। ਸਭ ਦੇ ਚਾਅ ਪੂਰੇ ਕਰਾਏ ਮੈਂ। ਮੈਂ ਕੱਲ੍ਹ ਨੂੰ ਕਦੇ ਕੋਈ ਕਹੇ ਨਾ ਵੀ ਇਹ ਨਹੀਂ ਕਰਿਆ ਹੈਗਾ। ਹੁਣ ਇੱਥੇ ਤਾਂ ਆਪਾਂ ਸੁੱਚ ਚੱਕਦੇ ਹਾਂ, ਇਹ ਬੰਦ ਹੋ ਗਈ ਸਾਰੀ ਸਪਲਾਈ। ਤੇ ਇੱਥੇ ਦੇ ਆਪਾਂ ਔਨ ਕਰਦੇ ਹਾਂ ਤਾਂ ਸਾਰੀ ਸਪਲਾਈ ਔਨ ਹੋ ਜਾਂਦੀ ਆ।
ਨਾਲ ਤਾਂ ਹਾਂ, ਉੱਥੇ ਕਾਛੀ ਵਿੱਚ ਆਹ ਇੱਕ ਸਾਈਡ ਦੇ ਵਿੱਚ ਇੱਕ ਕਾਛੀ ਦੇ ਵਿੱਚ।
ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਆ ਭਾਈ ਅਸੀਂ ਹੁਣ ਸਾਸੀ ਕੇ ਬੁਲਾਈ ਹੈ।
ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਕੱਦਾ ਕੱਦਾ ਤਾਂ ਆਇਆ।
ਅੰਕਲ ਨੂੰ ਆਪਾਂ ਨੂੰ ਬਾਈ
ਅੱਛਾ, ਬਾਈ ਨੂੰ ਬੁਲਾਈ ਹੈ।
ਚਾਬੀ ਤੇ ਛੇਤੀ ਛੇਤੀ ਪਾ।
ਅੱਜ ਰੋਪੜ ਤੇ ਕੀ ਕੀ ਸਮਾਨ ਆਉਣਾ?
ਰੋਪੜ ਦੇ ਕੁਛ ਨਹੀਂ ਆਉਣਾ ਜੀ।
ਹਾਂ ਹਾਂ ਹਾਂ,
ਅੱਜ ਛੁੱਟੀ ਹੈ ਤੁਹਾਨੂੰ ਗੁੱਡ ਫਰਾਈਡੇ ਦੀ।
Good Friday,
good Friday ਛੁੱਟੀ ਹੈ ਜੀ।
ਅੱਜ ਗੁਰੂ ਤੇਗ ਬਹਾਦਰ ਜੀ ਦਾ ਉਹ
ਪ੍ਰਕਾਸ਼ ਪੁਰਬ ਅੱਜ
ਹਾਂ, ਉਹਨਾਂ ਦੀ ਵੀ ਹੈਗਾ ਜੀ, ਬਾਬਾ ਜੀ ਦਾ ਵੀ।
ਛੁੱਟੀ ਹੈ ਸਾਰਿਆਂ ਨੂੰ ਮੇਰੇ ਖਿਆਲ ਚ।
ਆਊਗਾ ਤਾਂ ਹੀਟੈਕ ਦਾ ਆਊਗਾ ਜੀ, ਉਹ ਇੱਥੇ ਮਿਲ ਜਾਣਾ ਆਪਾਂ ਨੂੰ।
ਹਾਂ ਹਾਂ,
ਆ ਚੱਕ ਦੇ।
ਜਾਂ ਉਹਨੂੰ ਤਾਂ ਫੜ ਲਿਆਉਂਗੇ ਜਾਂ ਲਾਡੀ ਤੋਂ ਲਿਆਉਂਗੇ ਫੜ ਕੇ।
ਹੈਂ
ਲਾਡੀ ਦਾ ਫੜ ਲਿਆਉਂਗੇ।
ਲਾਡੀ
ਉਹ ਹੀਟੈਕ ਲਿਆਉਣਾ ਮੈਂ ਬਸ
ਇੱਕ ਆ ਵੀ ਆਹ ਲਾਈਟ ਵੀ ਆਉਣੀ ਆਪਾਂ।
ਪਾਲਾ ਪਾਲਾ ਟੁੱਟੀ
ਆਹ ਜਚੇ ਹੀ ਬਹੁਤ ਬਾਈ, ਲੋਕਾਂ ਦੇ ਬੜੇ ਟੈਲੀਫੋਨ ਮੈਸੇਜ ਸਕਰੀਨਸ਼ਾਟ ਆਏ ਆ ਮੈਨੂੰ ਦਿਖਾਉਂਦਾ ਤੈਨੂੰ ਮੈਂ।
ਹਾਂ ਜੀ।
ਹਾਂ,
ਇਹਦੇ ਸਕਰੀਨਸ਼ਾਟ ਆਏ, ਕਹਿੰਦਾ ਬਹੁਤ ਸੋਹਣਾ ਬਣਿਆ ਇਹ।
ਇਹ ਪੂਰੀ ਡਿਜ਼ਾਈਨ ਘੈਂਟ ਬਣ ਗਿਆ, ਇਹ ਪੂਰਾ ਗੁੰਦਮਾ ਬਣ ਗਿਆ।
ਹਾਂ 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 ਹਾਂ,
ਖਾਲੀ ਜਗ੍ਹਾ ਨਹੀਂ ਨਾ ਹੈਗੀ ਕੋਈ ਵੀ।
ਇਹਦੇ ਬਾਅਦ ਆਪਾਂ ਪੂਰੀ ਇੱਕ ਡੈਡੀਕੇਟ ਵੀਡੀਓ ਬਣਾਵਾਂਗੇ ਸਾਰੀ, ਹਲੇ ਦੱਸਾਂਗੇ ਵੀ ਕਿੰਨੇ ਦਾ ਕਿਆ ਕੁਛ ਹੋਇਆ, ਸਾਰਾ ਕੁਝ ਬਣਾ।
ਇਹ ਤਾਂ ਜੀ ਮੇਨ ਨਾ ਜਦੋਂ ਪੇਂਟ ਹੋਣਾ ਨਾ ਉਸ
ਹਾਂ,
ਹਾਂ, ਵੇ ਗੱਲ ਲੁੱਕ ਬਣ
ਟਾਈਮ ਤੇ ਹੋਣਾ।
ਪੇਂਟ ਉਹਦੇ ਗੱਲ ਬਣਨੀ ਹੈ।
ਹਾਂਜੀ।
ਬਿਲਕੁਲ ਨਹੀਂ, ਤਾਂ ਜਾਨ ਪਾਉਣੀ ਹੈ ਜੀ।
ਹੂੰ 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 ਹੂੰ।
ਇਹ ਤਾਂ ਥੋੜ੍ਹੀ ਗ੍ਰੀਨ ਉਹ ਪਈ ਜਾਂਦਾ ਨਾ, ਹਨੇਰਾ ਜਿਹਾ ਪਈ ਜਾਂਦਾ
ਆ ਹੁਣ ਵੀ ਬਹੁਤ ਵਧੀਆ ਬਣ ਗਿਆ, ਹੁਣ ਸੰਗਣਾ।
ਹਲੇ ਉਹਦੇ ਕਰਕੇ ਹਾਂ ਜਿਹੜਾ ਉੱਤੇ।
ਜੀ। ਗ੍ਰੀਨ ਨਾਲ ਪਤਾ ਕਿਆ ਚੱਕਰ ਹੈ ਜੀ, ਜਦੋਂ ਆਹ ਲਾਈਟਾਂ ਲੱਗਣੀਆਂ ਨਾ ਉੱਪਰਲੀਆਂ ਇਹਨਾਂ ਨਾਲ ਵੀ।
ਹਾਂ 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 ਹਾਂ, ਇਹ ਹਲੇ ਕੱਢਣੀਆਂ ਆਹ ਤਾਂ ਹੀ ਨਹੀਂ ਤੈਨੂੰ ਕੱਢੀਆਂ ਮੇਰੇ ਖਿਆਲ ਚ ਲਾਈਟਾਂ ਇਹ।
ਹਾਂ,
ਉਹ ਕਹਿੰਦਾ ਇਹਦੇ ਹਿਸਾਬ ਨਾਲ ਕੱਢੂੰਗਾ ਫਿਰ ਮੈਂ।
ਤਾਂ ਹੀ ਤਾਂ ਕਹਿੰਦੇ ਜੀ, ਉਸ ਹਿਸਾਬ ਨਾਲ ਫਿਰ ਉਹ ਚੱਲੂਗਾ।
ਹਾਂ
ਉੱਪਰ ਦੀ ਲਾਈਟ ਪੈਣੀ ਹੈ, ਦੂਜੀ ਵੀ ਉਹ ਹੋ ਜਾਣੀ।
ਹਾਂ ਹਾਂ
ਅੱਛਾ, ਉੱਥੇ ਨਿਕਲਣੀਆਂ ਲੱਟਾਂ ਹਜੇ ਹੈ।
ਹਾਂਜੀ।
ਉਹ ਪਤਾ ਕਿਆ ਗੱਲ, ਉਰੇ ਹੁੰਦੀ ਹੁੰਦੀ ਕਢਾ ਕਢਾ ਲਿਓ ਫਿਰ ਮਿੱਟੀ।
ਹਾਂ ਜੀ ਹਾਂ, ਜਦੇ ਉਹਨੂੰ।
ਆਹ ਲਾਏ ਹੋਏ ਜੀ ਉਹਨੇ ਪਈ।
ਉਹਦਾ ਆਪ ਮੈਂ ਕਿਹਾ ਮੇਰੀ ਰਾਤ ਹੋਈ ਗੱਲ, ਜਿਹੜੇ ਆ ਵੀ ਜਿਹੜੇ ਖੱਡੇ ਕੱਢੇ, ਮੈਂ ਕਿਹਾ ਮੈਨੂੰ ਬੰਦਾ ਪ੍ਰੋਫੈਸ਼ਨਲ ਚਾਹੀਦਾ ਜਿਹਨੇ ਇਹ ਕਰਨੀ।
ਹਾਂਜੀ।
ਉਹ ਕਹਿੰਦਾ ਮੈਂ ਆਪ ਕੱਢ ਦੂੰਗਾ, ਜਿਹੜਾ ਬੰਦਾ ਮੇਨ ਠੇਕੇਦਾਰ ਆ, ਕਹਿੰਦਾ ਮੈਂ ਆਪ ਆਊਂਗਾ ਫਿਰ।
ਹਾਂ
ਨਾਲੇ ਬੰਦ ਵੀ ਕਰਨੀ ਹੈ।
ਹਾਂ ਹਾਂ ਹਾਂ, ਉਹ ਕਹਿੰਦਾ ਮੈਂ ਕਿਹਾ
ਹਾਂ ਜੀ, ਇਹ ਆਹ ਲਾਈਟ ਕਹਿ ਰਿਹਾ ਸੀ ਨਾ ਰਿੰਕਾ ਕੱਲ੍ਹ,
ਫਾਲਤੂ ਫਾਲਤੂ। ਉਹ
ਅੱਛਾ, ਹਾਂ ਹਾਂ,
ਕਹਿੰਦਾ ਵੀ ਇਹ ਲਾਈਟ ਆਪਾਂ ਚੱਕ ਕੇ ਇੱਥੇ ਲਿਆਵਾਂਗੇ ਇਹਦੇ ਪਰ ਆਪਣੀ ਵਾਸਤੇ ਹੁੰਦੀ।
ਅੱਛਾ, ਇਹ ਕਰੋ ਸੈਟਿੰਗ ਹੋ ਜੂਗੀ ਨਾ, ਜਿੱਦਾਂ ਉਹ ਦੋ ਗੱਭੇ ਹੋ ਜਾਣਗੀਆਂ, ਇੱਕ ਇਹਦੇ ਪਰ ਆ ਜਾਊ, ਇੱਕ ਸੈਂਟਰ ਕਹਿੰਦੇ।
ਉਹ ਨਹੀਂ ਜੀ, ਉਹ ਵਾਲੀ ਕਹਿੰਦਾ ਸੈਂਟਰ ਕਰ ਲੈਣੀ ਅੱਗੇ।
ਅੱਛਾ,
ਹਾਂ, ਕਹਿੰਦਾ ਵੀ ਦੋ ਨਹੀਂ ਲਾਉਣੀਆਂ, ਵੀ ਉਹਨੂੰ ਇੱਕ ਕਰ ਦੇਣੀ ਸੈਂਟਰ ਕਰ ਲੈਣੀ, ਇਹਨੂੰ ਇੱਧਰ ਕਰ ਲੈਣਾ।
ਹਾਂ, ਅੱਛਾ, ਇਹਨੂੰ ਇੱਧਰ ਕਰ ਲਾਂਗੇ, ਇੱਧਰ ਆਹ ਇੱਥੇ ਆਈ ਜਾਣੀ ਆਪਣੀਆਂ।
ਇੱਥੇ ਦੋ ਲਾਈਟਾਂ ਆ ਜਾਣੀਆਂ ਜੀ ਆਪਣੀਆਂ।
ਹਾਂ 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 ਹਾਂ, ਇਹ ਪੂਰੀ ਸੈਟਿੰਗ ਬੈਠੀ ਹੋਈ ਫਿਰ ਇਹਨਾਂ ਲਾਈਟਾਂ ਦੀ ਸਾਰੀ ਆ। ਭਾਈ ਤੇਰੀ ਆਰਕੀਟੈਕਟ ਨਾਲ ਗੱਲ ਕਰਾਉਣੀ ਤੇਰੇ ਭਾਈ, ਆਪਣਾ ਕੰਮ ਉਹਨੇ ਪਸੰਦ ਕਰਿਆ ਸਾਰਾ ਆਹ ਆਰਕੀਟੈਕਟ ਨੇ, ਕਹਿੰਦਾ ਰਸੋਈ ਉਹ ਬਣਾਤੀ।
ਹਾਂ,
ਇੱਕ ਇੱਥੇ ਇਹਨੂੰ ਕਹਿੰਦਾ ਤੇ ਯਾਰ ਦਰਵਾਜ਼ੇ ਨੂੰ ਆਹ ਇਹ। ਅੱਛਾ, ਜਦ ਹੁਣ ਤਾਂ ਲੱਗ ਗਿਆ, ਫਿੱਟ ਹੋ ਗਿਆ। ਉਹ ਪਤਾ ਨਹੀਂ ਇੱਥੇ ਕਹਿੰਦਾ ਸੀ ਕੋਈ, ਪਤਾ ਨਹੀਂ ਇਹ ਤੇਰੀ ਕਰਾਉਂਦਾ ਗੱਲ ਮੈਂ ਮੈਨੂੰ ਸਮਝਾ ਦੂੰਗਾ ਤੈਨੂੰ ਮੈਂ।
ਪੱਲਾ ਲੱਗਣਾ ਉਰੇ ਜੀ।
ਇਹ ਮੈਂ ਅੰਦਰ ਹੋ ਜਾਊਗਾ ਨਾ ਇਹ, ਇੱਥੇ ਦਾ ਘੁੰਮ ਕੇ ਅੰਦਰ ਨੂੰ ਚਲੇ ਜਾ।
ਹਾਂ ਜੀ। ਹਾਂ, ਜਦੋਂ ਐਂ ਪੱਲਾ ਖੁੱਲਿਆ ਕਰਨਾ ਜੀ, ਇਹਨੇ ਅੰਦਰ ਚਲਾ ਗਿਆ ਕਰਨਾ ਪੱਲੇ ਨੇ।
ਹਾਂ, ਅੱਛਾ, ਅੰਦਰ ਲੱਗ ਜਾਣਾ। ਅੱਛਾ, ਉਹਦੇ ਨਾਲ ਸੈੱਟ ਹੋ ਜਾ।
ਹਾਂ।
ਅੱਛਾ, ਬਸ ਠੀਕ ਹੈ, ਠੀਕ ਹੈ। ਇਹ ਕਹਿ ਰਿਹਾ ਸੀ ਮੈਨੂੰ ਇਹ
ਉਹ ਠੀਕ ਹੈ।
ਕੁਛ ਇਹਦੇ ਵਿੱਚ ਇਹਦੇ ਪੱਲੇ ਪਏ ਆ।
ਇਹਦੇ ਵਿੱਚ ਆਪਾਂ ਨੇ ਸਲਫ ਦੇ ਦਿੱਤੀ ਸੀ ਜੀ।
ਹਾਂ ਹਾਂ, ਇਹ ਸਲਫ ਦੂਜੀ ਚੱਕਵੀਂ ਕਰ ਲੈਣੀ ਤੇ ਯਾਰ ਇਹ ਹੁਣ ਤਾਂ ਨਹੀਂ ਹੋਣੀ ਹੈਗੀ ਇਹ।
ਨਹੀਂ ਜੀ, ਇਹ 'ਚ ਨਹੀਂ, ਇਹਦੇ 'ਚ ਮੈਂ ਤਾਂ ਦਿੱਤੀ ਵੀ ਇਹਦੇ 'ਚ ਨਾ ਜ਼ਿਆਦਾਤਰ ਸਾਹਮਣੇ ਵਾਲੀ ਚੀਜ਼ ਵਰਤੋਂ ਵਾਲੀ ਉਹ ਜ਼ਿਆਦਾ ਪਈ ਜਾਊਗੀ।
ਹਾਂ ਹਾਂ ਹਾਂ,
ਜਿਹੜਾ ਆਪਣਾ ਇੱਧਰ ਲਾਇਆ ਜਾਂਦਾ ਜੀ, ਇਹ ਵਾਲਾ, ਇਹਦੇ 'ਚ ਚੱਕਵੀਂ ਦਵਾਂਗੇ।
ਇਹ ਆ ਬਾ ਠੀਕ ਆ, ਠੀਕ ਹੈ ਇੱਧਰ ਜਿੱਦਾਂ ਕਿਆ ਕਹਿੰਦੇ ਖੜਮੀਆਂ ਫਾਈਲਾਂ ਖਣ ਲਾਉਣੀ ਜੇ ਆਪਾਂ ਨੇ।
ਹਾਂਜੀ।
ਕਿਆ ਚੀਜ਼?
ਹਾਂ, ਉਹ ਉੱਧਰ ਨੂੰ ਦੂਜੇ ਪਾਸੇ ਵੀ ਹੋ ਗਿਆ ਇਹ।
ਉਹ ਵਿੱਚ ਨੂੰ ਵੀ ਹੋ ਗਿਆ।
ਹੂੰ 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 ਹੂੰ।
ਇਹਦੇ ਵਿੱਚ ਜਿੱਦਾਂ ਮੰਨ ਲਓ ਹੋਰ ਵੀ।
ਰੱਖ ਲੈ ਸਕਦੇ ਕੋਈ ਸਮਾਨ। ਉਹ ਤਾਂ ਆਪਣਾ ਕੋਠੇ ਪਰ ਬਣਨਾ ਜਗਾੜ, ਲੁਕੋ ਕੇ ਕੋਈ ਵਧੀਆ ਮਹਿੰਗੀ ਚੀਜ਼ ਰੱਖਣੀ ਆ, ਸਮਝ ਗਏ।
ਹਾਂ ਜੀ। ਨਹੀਂ, ਉੱਦਾਂ ਵੀ ਕੋਈ, ਹਾਂ, ਲੁਕਾਉਣ ਵਾਲਾ ਪਿੱਛੇ ਰੱਖ ਹੋ ਜਾ ਕਰਨੀ ਜਾਂ ਮੂਹਰੇ ਦੇਖਣੇ ਨੂੰ ਸਾਹਮਣੇ ਇੱਕ ਖਾਲੀ ਬਾਕਸ ਹੀ ਰੱਖਣਾ ਆਪਾਂ ਨੇ।
ਹਾਂ ਹਾਂ, ਇਹ ਤਾਂ ਹਾਂ।
ਹਾਂ ਜੀ।
ਨਾਲੇ ਕਹਿੰਦਾ ਵਧੀਆ ਅੱਗੇ
ਉਹਤੇ ਸਿੱਟਿਆ ਜਾਵੇ ਜੀ।
ਨੈਟ ਫੇਰ ਬੰਦ ਕਰਤਾ।
ਅੱਛਾ ਜੀ। ਹਾਂ ਜੀ।
ਨੈਟ ਬੰਦ ਹੋ ਗਿਆ ਘਰ ਦਾ।
ਨੈਟ ਬੰਦ ਹੋ ਗਿਆ। ਉਹ ਤਾਰ ਪਾਤੀ ਉਹਨੇ ਕੱਲ, ਬਸ ਉਹ ਫਾਲਤੂ ਹੈ।
ਹੂੰ। ਕਿਹੜੀ?
ਉਹ ਫਾਲਤੂ ਤਾਰ ਹੈ।
ਲੈ ਜਾ ਘਰ ਨੂੰ ਲੈ ਕੇ ਜਾਣੀ। ਨਹੀਂ ਪੁੱਛਿਆ, ਪੁੱਛੋ, ਚੀਜ਼ ਪਈ ਹੋ ਆਪਣੇ ਇੱਥੇ, ਆਪਣੇ ਜੋਗੀ ਪਈ ਆ।
ਪੁੱਛਿਆ ਮੈਂ।
ਹਾਂ,
ਕਈ ਵਾਰ ਪਤਾ ਵੀ ਨਹੀਂ ਲੱਗਦਾ ਇੱਦਾਂ ਦੀ।
ਲੱਗਣੀਆਂ ਤਾਰਾਂ ਹਲੇ, ਪੈਣੀਆਂ ਤਾਰਾਂ ਹਲੇ ਸਾਰੀਆਂ ਇਹ।
ਨਾ ਇੱਧਰ ਤਾਂ ਪਾ ਦਈਆਂ ਜੀ, ਬਾਹਰ
ਇੱਧਰ
ਪਤਾ ਕਿਆ ਹੁੰਦਾ, ਕਈ ਵਾਰ ਕੋਈ ਆ ਜਾਂਦਾ, ਕਹਿੰਦਾ ਫਾਲਤੂ ਘਰ ਪਈ ਹੈ।
ਰਹਿੰਦੀਆਂ ਇਹ।
ਹਾਂ, ਲੈ ਕੇ ਜਾਣੀ ਫਿਰ। ਹਾਂ,
ਦੱਸਦੀਆਂ ਇਹਨਾਂ ਨੂੰ ਅੰਦਰ ਕਰ ਦਿਓ ਨਾ।
ਅੱਛਾ ਕਰ ਦਿੰਦੇ ਆ।
ਇਹ ਹੁਣ ਜੀ ਸਾਡੇ ਕੋਲ ਤੇ ਜੀ, ਸਾਡੇ ਕੋਲ ਤੇ ਤਾਂ ਕੋਈ,
ਤੁਹਾਡੇ ਕੋਲ ਤੇ ਨਹੀਂ, ਕੋਈ ਉਂਝ ਆ ਜਾਂਦਾ।
ਉਂਝ ਕੌਣ ਆਉਂਦਾ ਇੱਥੇ ਬਗੈਰ ਪੁੱਛੇ ਵੜ ਜੂਗੇ ਅੰਦਰ?
ਸਾਡੇ ਕੋਲ ਤੇ ਤਾਂ ਜੀ ਕੋਈ ਇੱਕ ਕਿੱਲ ਵੀ ਨਹੀਂ ਚੱਕ ਸਕਦਾ ਉਰੇ ਤੇ ਬਿਨਾਂ ਪੁੱਛੇ।
ਹਾਂ,
ਨਹੀਂ ਤਾਂ ਤੁਹਾਡੇ ਹੁੰਦੀ ਤਾਂ ਨਹੀਂ।
ਸਾਡੇ ਕੋਲ ਕੱਲ ਮੈਂ ਆ ਕੇ ਚਾਰਜ ਲਾਇਆ, ਮੈਂ ਉਹਨੂੰ ਜਦੋਂ ਕਹਤਾ, ਮੈਂ ਹੁਣ ਬੋਰਡ ਦਿੱਤਾ ਵਾ ਉੱਪਰ, ਤੁਸੀਂ ਆਪਣੇ ਚਾਰ ਬੰਦੇ ਆ, ਚਾਰੇ ਬੰਦੇ ਆਪਣੇ ਉੱਪਰ ਕੰਮ ਕਰੋ, ਉਹਦਾ ਬੰਦੇ ਨਿਕਲ ਜਾਣਾ।
ਉੱਪਰ ਹਾਂ, ਉਹਦੇ 'ਚ ਲਾਓ ਆਪਣਾ। ਹਾਂ, ਐਦਾਂ ਨਹੀਂ ਕੈਮਰੇ ਲੱਗੇ, ਉਂਝੋ ਕੋ ਵੜ ਜੂਗਾ ਕਿ ਇੱਥੇ?
ਨਾ
ਨਹੀਂ, ਇਹਨਾਂ ਦੇ ਹੁੰਦੀ ਤਾਂ ਪਹਿਲਾਂ ਚੱਲ ਇਹਨਾਂ ਦੀ ਜ਼ਿੰਮੇਵਾਰੀ।
ਹਾਂ, ਹੋਰ ਉਹ ਤੋਂ ਬਾਅਦ ਕੌਣ ਆ ਜੂਗਾ ਫਿਰ?
ਲਾ ਕਟਰ ਲਾ ਦੇ ਉਹਦੇ ਚੱਲ ਚੱਕ ਕੇ।
ਲੈ ਭਾਈ ਚੱਕੋ, ਕਰੋ ਸਮਾਨ ਸ਼ੁਰੂ। ਅੱਛਾ, ਅੱਜ ਆਹ ਪੱਲਾ ਲੱਗ ਜੂ ਇੱਧਰ ਹੈ।
ਹਾਂਜੀ, ਇਹ ਪੂਰਾ ਲੱਗ ਗਿਆ।
ਬੋਤਲਾਂ ਕਿੱਥੇ? ਬੋਤਲਾਂ ਚੱਕ ਲੈ, ਗਲਾਸ ਚੱਕ ਲੈ ਭੋਲੀ, ਪਾਣੀ ਭਰ ਲਈ।
ਆ ਤਾਂ ਇੰਨੇ ਦੀ ਤਾਂ ਭਰੀ ਹੋਈ ਹੈ, ਇਹਨੂੰ ਗੇਰ ਦੇ ਹੋਏ ਪਾਣੀ।
ਕਿਹੜੀ ਨੂੰ? ਇਹਦਾ ਕਿ ਪਾਣੀ ਦਾ ਵਿਗੜਿਆ?
ਪਤਾ ਨਹੀਂ ਇਹ ਹੋ ਜਾਂਦਾ ਕਹਿੰਦੇ।
ਇਹ ਵੀਰਾ ਕਹਿੰਦਾ ਹੁੰਦਾ, ਕਹਿੰਦਾ
ਇਹ ਉਹ ਪਈਆਂ ਯਾਰ ਦੋ ਬੋਤਲਾਂ ਉੱਤੋਂ ਦਾ।
ਚਾਹ ਕਿੰਨੇ ਟਾਈਮ ਪੀਂਦੇ ਤੁਸੀਂ? ਦੋ ਵਾਰੀ, ਤਿੰਨ ਵਾਰੀ?
ਤਿੰਨ ਵਾਰੀ।
ਤਿੰਨ ਟਾਈਮ।
ਤਿੰਨ ਵਾਰੀ। ਇੱਕ ਵਾਰੀ ਨਿੰਬੂ ਪਾਣੀ ਆ ਜਾ ਕਰੇ ਵਿੱਚ।
ਹਾਂ, ਫਿਰ ਤਾਂ ਬਹੁਤ ਵਧੀਆ ਹੋ ਜਾਊਗਾ ਜੀ।
ਹਾਂਜੀ,
ਠੀਕ ਨੇ, ਮੈਂ ਇੱਕ ਵਾਰੀ ਨਿੰਬੂ ਪਾਣੀ ਆ ਜਾ ਕਰੇ ਵਿੱਚ।
ਨਾ ਜੀ ਨਾ, ਚੱਲ ਨਿੰਬੂ ਪਾਣੀ ਨਹੀਂ
ਨਿੰਬੂ ਪਾਣੀ ਸ਼ਾਮ ਵਾਲੇ ਟਾਈਮ ਜੀ।
ਨਹੀਂ ਨਹੀਂ, ਸ਼ਾਮ ਵਾਲਾ ਟਾਈਮ ਇੱਕ।
ਮੈਂ ਤੇ ਨਿੰਬੂ ਪਾਣੀ ਭਾਈ ਸਾਨੂੰ ਮਾਫ ਨਹੀਂ ਹੈਗਾ।
ਮੈਂ ਠੀਕ ਹੈ, ਮੈਂ ਪੁੱਛ ਲਵਾਂ। ਮੈਂ ਕਿਹਾ ਮੈਂ ਕੱਲ ਪੁੜੀ ਜੀ ਲੈਂਦੀ ਤੀਆਂ ਗਰਮੀ ਨਾਲੋਂ, ਮੈਂ ਕਿਹਾ ਗਰਮੀ, ਚੱਲ ਗਰਮੀ ਨੂੰ ਗਰਮ
ਚਾਹ ਠੀਕ ਹੈ, ਚਾਹ ਵਧੀਆ ਮਾਫ।
ਚੱਕਰ ਇਹ
ਬਾਈ ਕਾਪੀ ਲੱਸੀ ਦੇਣ।
ਗਰਮ। ਚੱਲ ਐਂ ਕਰਾਂਗਾ, ਤੂੰ ਨਿੰਬੂ ਪਾਣੀ ਪੀ ਲਈ।
ਦਿਨੇ ਦਿਨੇ ਤਾਂ ਚਾਹ ਹੀ ਹੈ ਜੀ, ਦਿਨੇ ਚਾਹ ਹੀ ਆ।
ਹਾਂ ਹਾਂ, ਸ਼ਾਮ ਨੂੰ ਨਿੰਬੂ ਪਾਣੀ ਚਾਹੀਦਾ।
ਹਾਂ, ਸ਼ਾਮ ਨੂੰ ਮੰਨ ਲਓ ਵੀ ਜਿਹੜੀ 3 ਵਜੇ ਵਾਲੀ ਚਾਹ ਪੀ ਲੈਂਦੇ ਨਾ, 5 ਵਜੇ ਫਿਰ ਨਿੰਬੂ ਪਾਣੀ ਹੋ ਜਾਂਦਾ, ਉਹ ਤੋਂ ਬਾਅਦ ਫਿਰ ਨਿੰਬੂ ਪਾਣੀ ਹੈ।
ਹਾਂ ਹਾਂ, ਬਸ ਠੀਕ ਹੈ।
ਉਹਦਾ ਨਿੰਬੂ ਪਾਣੀ ਹੋ ਜਾਂਦਾ।
ਅੱਜ ਇਹਨਾਂ ਨੇ ਵੀ ਨਹੀਂ ਆਉਣਾ ਹੈਗਾ ਉੱਪਰ ਵਾਲਿਆਂ ਨੇ, ਛੁੱਟੀ ਮਾਰ ਲਈ ਇਹਨਾਂ ਨੇ।
ਅੱਛਾ ਜੀ।
ਫਿਰ ਕੱਲ੍ਹ ਨੂੰ ਇਹਨਾਂ ਨੇ ਇੱਥੇ ਲੱਗਣਾ ਯਾਰ। ਅੱਜ ਮੈਂ ਇਹਨੂੰ ਫੋਨ ਕਰਨਾ ਵੀ ਆ ਪੈਪ ਫਿੱਟ ਕਰ ਦੇਵੇ, ਉੱਥੇ ਨੂੰ ਖੁੰਝੇ ਨੂੰ ਕੱਢ ਦੇਵੇ ਯਾਰ, ਇੱਟਾਂ ਮਾਰ ਕੇ ਨਾ ਉੱਥੇ ਨੂੰ 6 ਇੰਚੀ ਪੈਪ।
ਪਾਈਪ ਇੱਥੇ ਤੇ ਅੱਗੇ ਤਾਂ ਪਲਾਸਟਿਕ ਦਾ ਪਾਓ ਨਾ ਜੀ ਹੁਣ।
ਇਹਦੇ ਪਲਾਸਟਿਕ ਦੇ ਪੈਣੇ ਇਹਦੇ ਵਿੱਚ ਤਾਂ ਫਿਰ ਉੱਥੇ ਉਹ ਕਲੰਪ ਜੇ ਪਾ ਕੇ ਨਾ ਤੇ ਫਿੱਟ ਸਿਰੇ ਤੇ ਮਾਰੂਗਾ ਫਿਰ।
ਹਾਂ, ਇਹ ਤਾਂ ਕਹਿੰਦਾ 6 ਇੰਚੀ ਕਲੰਪ ਦਾ ਉਹ ਵੀ ਪਾ ਦਿਓ, ਪਰ ਇੱਧਰ ਦੀ ਕੱਢਣ ਦੀ ਬਜਾਏ ਜੀ ਇੱਧਰ ਨੂੰ ਸਾਈਡ ਨੂੰ ਕੱਢੂਗੇ।
ਹਾਂ ਹਾਂ ਹਾਂ, ਸਾਈਡ ਨੂੰ ਫਿਰ ਮੈਂ ਕਿਹਾ ਜੇ ਉੱਥੇ ਫਿਰ ਮੂਹਰੇ ਕੱਢਤਾ, ਉਹ ਧੂੰਆਂ ਬਾਹਰ ਜਾਊਗਾ, ਧੂੰਆਂ ਫਿਰ ਅੰਦਰ ਨੂੰ ਆਊਗਾ ਫਿਰ ਉਹ।
ਨਹੀਂ, ਥੋੜ੍ਹਾ ਜਿਹਾ ਆਹ ਨਿਕਲ ਜਾਣਾ ਲੋਟ ਆ।
ਨਹੀਂ ਨਹੀਂ, ਆਈ ਮੈਂ ਇੱਥੇ ਤਾਂ ਖੁੰਝਾ ਸਹੀ ਨਹੀਂ ਹੈਗਾ, ਇੱਥੇ ਇੱਧਰ ਬਾਹਰ ਨਿਕਲ ਜਾਊਗਾ ਧੂੰਆਂ ਜਾਂ ਉੱਧਰ ਬਾਹਰੇ ਪਰਲੇ ਪਾਸੇ ਨੂੰ ਹਵਾ ਪਾ ਕੇ ਬਾਹਰ ਜਾਊਗਾ ਫਿਰ। ਜੇ ਪਹਿਲਾਂ ਸਾਡੀ ਸਲਾਹ ਆਈ ਸੀ ਮੈਂ ਮੂਹਰੇ ਕੱਢ ਲਾਂਗੇ ਉੱਥੇ, ਮੈਂ ਮੂਹਰੇ ਤੇ ਕਿਤੇ ਗੇਟ ਖੁੱਲ੍ਹਾ ਰਹਿ ਗਿਆ, ਕੋਈ ਚੀਜ਼ ਬਣਦੀ ਹੋਈ ਜਿਹੜਾ ਬੰਦਰ ਫੇਰ ਅੰਦਰ ਨੂੰ ਵੜੀ ਜਾਣਾ ਉਹ।
ਹਾਂ,
ਜਦੋਂ ਬਾਰੀ ਖੁੱਲ੍ਹੀ, ਬਾਰੀ ਚ ਨੂੰ ਜਾਈ ਜਾਣਾ ਅੰਦਰ, ਇੱਧਰ ਨੂੰ ਸਿੱਧਾ ਬਾਹਰ ਹੀ ਨਿਕਲ ਜੂਗਾ ਇਹ ਸਾਈਡ ਨੂੰ। ਇਹ
6 ਇੰਚੀ ਪਾਈਪ ਲਿਆ ਕੇ ਇੱਥੇ ਉਰੇ ਤੇ ਚੱਕ ਕੇ ਉੱਥੇ ਜੂਹ ਪਾ ਕੇ ਉਹਨੂੰ ਪਰਾਂ ਕਰ ਦੂੰਗਾ।
6 ਇੰਚੀ ਪੈ ਜਾ ਉਹਨੂੰ ਉਹ। ਹਾਂ, ਕੱਢ ਦੇਣਾ, ਕੱਢ ਦੇਣਾ, ਉਹ ਤਾਂ ਫਿਰ ਮੂਹਰੇ ਲੱਗ ਜਾਂਦਾ ਜੁਗਾੜ ਜਾ।
ਹਾਂ ਜੀ, ਹੁਣ ਤਾਂ ਉਹ ਮੂਹਰੇ ਆਉਂਦੀ ਹੈ ਜੀ, ਪਲੇਟ ਆਉਂਦੀ ਹੈ।
ਲੈ ਹੁਣ ਤਾਂ ਚੀਜ਼ਾਂ ਬਹੁਤ ਆ ਗਈਆਂ ਹੁਣ ਤਾਂ।
ਜਿੰਨੀ ਦੇਰ ਚਿਮਨੀ ਚੱਲਣੀ ਆ ਉਨੀ ਦੇਰ ਪਲੇਟਾਂ ਉੱਪਰ ਰਹਿਣੀਆਂ ਉਹ।
ਹਾਂ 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 ਹਾਂ, ਉਹ ਇਹਦਾ ਡਰਾਮੇਬਾਜ਼ੀ ਹੋਣੀ ਮੇਰੇ ਖਿਆਲ ਜਿਹੜੀ ਆ ਲਾਉਣੀ ਹੈ ਦਿਖਾਉਣ ਵਾਸਤੇ। ਖਾਣਾ ਪਾਣੀ ਤਾਂ ਬਾਹਰੇ ਬਣਨਾ, ਚੁੱਲ੍ਹਾ ਦੇਖੀ ਬਾਹਰੇ ਚੱਲੂਗਾ ਸਾਡਾ ਤਾਂ। ਇਹਨੂੰ ਜਨਾਬ ਇਹਨਾਂ ਨੂੰ ਕਿੱਥੇ ਸਬਰ ਆਉਂਦਾ ਜਦ ਤੱਕ ਪਾਥੀਆਂ ਲਾ ਕੇ ਬਾਲਣ ਬਣ ਕੇ ਅੱਗ ਨਾ ਬਲੇ।
ਬਾਈ ਇੱਕ ਗੱਲ ਪੱਕੀ ਹੈ ਜੀ, ਇਹ ਗੱਲ ਪਰਖੀ ਵੀ ਹੋਣਾ,
ਹਾਂ ਹਾਂ, ਪਰ ਸਾਡੇ ਪਹਿਲਾਂ ਵੀ
ਤੁਸੀਂ ਗੈਸ ਦੀ ਰੋਟੀ ਖਾ ਕੇ ਦੇਖ ਲਓ ਤੇ ਚੁੱਲ੍ਹੇ ਦੀ ਰੋਟੀ ਖਾ ਕੇ ਦੇਖ ਲਓ।
ਹਾਂ ਨਹੀਂ, ਰੋਟੀ ਤਾਂ ਮੈਂ ਦੱਸਦਾ ਸਿਰਫ ਜਿਹੜੀ ਸਾਡੀ ਤਕਰੀਬਨ ਤਕਰੀਬਨ ਜ਼ਿਆਦਾ ਜਿਹੜੀ ਚਾਹ ਬਣਦੀ ਹੁੰਦੀ ਗੈਸ ਪਰ, ਜਿਹੜਾ ਬਰਕੀ ਰੋਟੀ ਚੁੱਲ੍ਹਾ ਬਾਲ ਲੈਣੇ ਨੇ, ਬਾਅਦ ਰੋਟੀ ਵੀ ਉਹਦੇ ਪਰ ਥੱਪ ਲੈਣੀ ਆ ਅਤੇ ਉਹਦੇ ਪਰ ਥੱਪ ਲੈਣੀ ਆ।
ਹਾਂ, ਜੋ ਚੁੱਲ੍ਹੇ ਦੀ ਰੋਟੀ ਦਾ ਸਵਾਦ ਹੈ।
ਸਾਡੇ ਤਾਂ 3-3 4-4 ਮਹੀਨੇ ਗੈਸ ਨਹੀਂ ਤੇ ਖਤਮ ਹੁੰਦੀ ਹੈਗੀ।
ਮੈਂ ਘਰਾਂ ਖੁਦ ਹੀ ਤਿੰਨ ਸਿਲੰਡਰ ਰੱਖੇ ਹੋਏ ਆ ਭਰਾ ਕੇ, ਪਰ ਘਰ ਦੇ ਕਹਿੰਦੇ ਵੀ ਰੋਟੀ ਜਿਹੜੀ ਬਣਾਉਣੀ ਆ ਚੁੱਲ੍ਹੇ 'ਤੇ ਬਣਾਉਣੀ ਆ।
ਹਾਂ ਹਾਂ ਅੱਛਾ।
ਸਾਡੇ ਹੁਣ ਵੀ ਪੱਕਾ ਚੁੱਲ੍ਹਾ ਚੱਲਣਾ ਹੀ ਚੱਲਣਾ, ਰੋਟੀ ਚੁੱਲ੍ਹੇ 'ਤੇ।
ਨਹੀਂ, ਚੁੱਲ੍ਹੇ ਵਾਲੀ ਰੋਟੀ ਚੁੱਲ੍ਹੇ ਦੀ ਹੁੰਦੀ ਹੈ। ਹੁਣ ਤੂੰ ਕੜ੍ਹੀ ਬਣਾਈ ਤੀ ਉੱਦਣ, ਮੈਨੂੰ ਜਮਾਂ ਸਵਾਦ ਨਹੀਂ ਲੱਗੀ ਜਿਹੜੀ ਚੁੱਲ੍ਹੇ ਪਰ ਬਣਨੀ ਤੀ, ਕੜ ਕੜ ਕੇ ਥੱਲੇ ਸੇਕ ਲੱਗ ਲੱਗ ਕੇ ਉਹ ਕੋਈ ਲੱਗੇ ਬਣਨੀ ਤੀ।
ਉਹੀ ਤਾਂ ਹੈ, ਉਹ ਚੀਜ਼ ਵੱਖਰੀ ਹੈ।
ਹਾਂ, ਚਾਹ ਬਣਦੀ, ਫਿਰ ਚਾਹ ਲੈ ਕੇ ਆਉਂਦਾ ਤੁਹਾਡੇ ਵਾਸਤੇ, ਮੈਂ ਉੱਪਰ ਜਾਇਆ ਮਾੜਾ ਜਿਹਾ। ਲੈ ਵੀ ਉੱਪਰ ਦੇ ਇਹਨਾਂ ਨੇ ਕੰਮ ਪੂਰਾ ਫਿਨਿਸ਼ ਕਰਤਾ, ਦਿਖਾਉਂਦਾ ਤੁਹਾਨੂੰ ਉੱਪਰ ਦਾ ਵੀ ਸਾਰਾ ਫਾਲ ਸੀਲਿੰਗ ਵਾਲਾ। ਇਹ ਇੱਥੇ ਖੜਦਾ ਮੈਂ, ਆਹ ਸਾਰਾ ਕੰਮ ਇਹਨਾਂ ਨੇ ਫਿਨਿਸ਼ ਕਰਤਾ ਇੱਥੇ ਜਿੰਨਾ ਵੀ ਹੈਗਾ। ਹਾਂ ਲੈ ਐਨ ਪੂਰਾ ਕੱਢਤੇ ਵੱਟ ਇਹਨਾਂ ਨੇ ਇੱਥੇ। ਤੇ ਅੱਜ ਫੇਰ ਦੱਖਣ ਬਹੁਤ ਚੜ੍ਹਿਆ ਹੋਇਆ, ਹਵਾ ਚੱਲਦੀ ਹੈ, ਚਾਰੇ ਪਾਸੇ ਹਵਾ ਹੀ ਹਵਾ। ਇੱਕ ਦੱਖਣ ਦੀ ਹੋਰ ਨਿਸ਼ਾਨੀ ਹੁੰਦੀ ਆ ਵੀ ਜਿੱਦਣ ਇਹਨੇ ਹਟਣਾ ਫਿਰ ਮੀਂਹ ਪੱਕਾ ਪੈਂਦਾ, ਜਾਂ ਹਨੇਰੀ ਆਉਂਦੀ ਆ ਜਾਂ ਮੀਂਹ ਪੈਂਦਾ। ਵੀ ਅੱਜ ਇਹ ਆ ਜਾਂਦੇ ਨਾ, ਅੱਜ ਕੰਮ ਕਾਫੀ ਖਿੱਚੇ ਜਾਣਾ ਤੇ ਚੱਲ ਕੋਈ ਨਹੀਂ। ਤੇ ਕਿੰਨੀ ਹਵਾ ਚੱਲ ਰਹੀ ਤੇ ਗੈਲਰੀ ਆਹ ਇੱਥੇ ਤੇ ਕਿੰਨੀ ਹਵਾ ਖਿੱਚ ਰਹੀ ਇੱਥੇ ਨੂੰ, ਆਹ ਇੱਧਰ ਨੂੰ ਇੱਥੇ ਤੇ ਆਹ ਜਿਹੜੀ ਹੁਣ ਇਹ ਹਵਾ ਚੱਲਦੀ ਹੈ ਸਾਡੇ ਜਿਹੜੇ ਥੱਲੇ ਬਾਰੀਆਂ ਉਹਨਾਂ ਚੋਂ ਅੰਦਰ ਵੜੂਗੀ ਫਿਰ ਇਹ। ਥੱਲੇ ਜਾ ਕੇ ਸਮਝਾਉਂਦਾ ਮੈਂ। ਦੋਨਾਂ ਸਾਨੂੰ ਵੈਕਿਊਮ ਕਰਿਆ ਹੋਇਆ ਹਵਾ ਦਾ, ਇੱਕ ਸਾਨੂੰ ਹਵਾ ਕ੍ਰੋਸ ਹੋ ਕੇ ਉੱਧਰ ਨੂੰ ਚਲੀ ਜਾਵੇ। ਆ ਪੱਲੀ ਕਾਹਤੇ ਉੜੀ, ਕਾਬੂ ਕਰੀਏ। ਕੋਈ ਤੇਰੇ ਨਾਲ ਸਾਂਝ ਪੁਰਾਣੀ। ਇੰਸਟਾਗ੍ਰਾਮ ਪਰ ਮੈਂ ਹੁਣ ਇੱਕ ਰੀਲ ਬਣਾਈ ਆਪਣੇ ਕਾਲੂ ਨਾਲ, ਬਹੁਤ ਸੋਹਣੀ ਬਣੀ ਹੈ। ਦੇਖੋ ਮੇਰੇ ਇੰਸਟਾਗ੍ਰਾਮ ਪਰ ਜਾਨ mahal ਪਰ ਜਾ ਕੇ ਸਰਚ ਕਰ ਲਓ ਇੰਸਟਾਗ੍ਰਾਮ ਪਰ ਜਾਨ mahal, ਜੋ ਸੇਮ ਸੇਮ ਨਾਮ ਹੈ ਸਾਰੇ ਪਾਸੇ ਮੇਰਾ, ਫੇਸਬੁੱਕ ਪਰ ਵੀ, ਇੰਸਟਾਗ੍ਰਾਮ ਪਰ ਵੀ ਅਤੇ YouTube ਦਾ ਤੁਹਾਨੂੰ ਪਤਾ ਹੀ ਹੈ, ਉਹ ਤੋਂ ਸਰਚ ਕਰਿਓ ਜਾਨ mahal, ਕਾਲੂ ਨਾਲ ਬਹੁਤ ਸੋਹਣੀ ਰੀਲ ਬਣੀ ਹੈ ਮੇਰੀ।
ਤੇ ਕੱਲ੍ਹ ਉਹਦੀ ਉਹ ਆਪਾਂ ਨੇ ਉਹਦੀ ਬਣਾਈ ਸੀ, ਜਿਹੜਾ ਆਪਣਾ ਘਰ ਦੇ ਵਿੱਚ ਧਾਰਮਿਕ ਸਥਾਨ ਬਣਾਇਆ ਆਪਾਂ ਨੇ, ਜਿੱਥੇ ਟੈਂਪਲ ਬਣਾਇਆ, ਉਹਦੀ ਵੀ ਰੀਲ ਬਣਾਈ ਹੈ। ਮੈਂ ਦੋ ਰੀਲਾਂ ਪਾਈਆਂ, ਇੱਕ ਕੱਲ੍ਹ ਪਾਈ ਤੇ ਇੱਕ ਅੱਜ ਪਾਈ ਹੈ। ਇਹ ਵੀ ਕੋਈ ਮੂਡ ਜਿਹਾ ਹੀ ਹੁੰਦਾ ਮੇਰਾ ਬਣਾਉਣ ਦਾ, ਮੂਡ ਆਏ ਪਰ ਬਣਾਉਂਦਾ। ਇੰਨਾ ਮੈਂ ਇੰਸਟਾਗ੍ਰਾਮ ਚਲਾਉਂਦਾ ਬਹੁਤ ਘੱਟ ਆ, ਕਦੇ ਕਦੇ ਰੀਲ ਪਾ ਦਈਦੀ ਆ, ਪਰ ਰੀਲ ਐ ਸੋਚ ਸਮਝ ਕੇ ਪਾਈ ਦੀ ਵੀ ਇਹ ਰੀਲ ਲੱਖ ਵਿਊ ਕ੍ਰਾਸ ਕਰੂਗੀ ਹੀ ਕਰੂਗੀ। ਕਮੈਂਟ ਕਰਕੇ ਦੱਸਿਓ ਜੇ ਤੁਸੀਂ ਉਹ ਰੀਲ ਦੇਖ ਲਈ ਮੇਰੀ ਕਾਲੂ ਨਾਲ। ਇੱਕ ਕਮੈਂਟ 'ਚ ਇਹ ਦੱਸਿਓ ਵੀ ਉਹਦੇ ਨਾਲ ਗਾਣਾ ਕਿਹੜਾ ਲੱਗਿਆ ਹੋਇਆ ਤਾ, ਜਿਹੜੀ ਕਾਲੂ ਨਾਲ ਮੇਰੀ ਰੀਲ ਬਣੀ ਹੈ, ਵੀ ਉਹਦੇ ਨਾਲ ਗਾਣਾ ਕਿਹੜਾ ਲੱਗਿਆ ਹੋਇਆ। ਦੇਖਦੇ ਹਾਂ ਵੀ ਕਿਹੜਾ ਕਿਹੜਾ ਬੰਦਾ ਇੰਸਟਾਗ੍ਰਾਮ ਦੇਖਦਾ। ਹਵਾ ਨੇ ਦਮ ਤੋੜਿਆ ਪਿਆ ਯਾਰ। ਇੱਕ ਮੈਂ ਹੋਰ ਚੀਜ਼ ਦੱਸਦਾ ਤੁਹਾਨੂੰ, ਚੱਲਦੇ ਪਹਿਲਾਂ ਇੱਥੇ ਨਿਕਲਾਂ ਥੱਲੇ ਤੇ ਬਾਹਰ। ਹੈ ਲਾਡੀ, ਮੈਂ ਨਾ 2 ਕੁ ਦਿਨ ਤੇ ਨਾ ਉਹ ਪੀਣ ਲੱਗਿਆ ਯਾਰ, ਰਾਤ ਨੂੰ ਸੌਂਫ ਭਿਉਂ ਦਿੰਦਾ, ਇੱਕ ਚਮਚਾ ਸੌਂਫ, ਇੱਕ ਚਮਚਾ ਮਿਸਰੀ, ਸਵੇਰੇ ਉੱਠ ਕੇ ਪੀ ਲੈਂਦਾ।
ਹਾਂਜੀ ਸਰ। ਹਾਂਜੀ।
ਆਹ ਸਰੀਰ ਪਰਿਵਰਤਨ ਹੀ ਬਹੁਤ ਚੀਜ਼ਾਂ ਦਾ ਹੋਇਆ ਯਾਰ, ਐਨ ਸਾਫ ਸਾਫ ਸੁਥਰਾ, ਖਿਲਿਆ ਖਿਲਿਆ ਜਿਹਾ ਚਿਹਰਾ।
ਸੌਂਫ ਤੇ ਮਿਸ਼ਰੀ ਦੇ ਵਿੱਚ ਜੇ ਤੁਸੀਂ ਜਵੈਣ ਵੀ ਪਾ ਲਓ, ਜਵੈਣ ਪਾ ਲਓ, ਸੌਂਫ ਹੋ ਗਈ ਤੇ ਜੀਰਾ।
ਸਵੇਰ ਹਾਂ ਹਾਂ ਨਹੀਂ, ਇਹ ਤਾਂ ਬੜਾ ਠੰਡਾ ਠੰਡਾ ਜਿਹਾ, ਠੰਡੀ ਹੁੰਦੀ ਨਾ ਚੀਜ਼ ਇਹ, ਜਿਹੜੀ ਜਵੈਣ ਗਰਮ ਆ ਜਾਣੀ ਵਿੱਚ।
ਇਹਨੂੰ ਜੋੜ ਨਾਲ ਜੋੜ ਲਾ ਉਹਦੇ ਪਈ ਥੱਲੇ ਉਹ ਬੱਬੇ
ਜਵੈਣ ਗਰਮ ਨਹੀਂ ਹੈਗੀ,
ਹਾਂ
ਤੇ ਇਹਦੇ ਵਿੱਚ ਉੱਚੀ ਹੋਈ
ਜਾਂ ਜੀਰਾ ਪਾਣਾ ਨਾ ਰਾਤ ਨੂੰ
ਹਾਂ
ਆ।
ਭਿਉਂ ਕੇ ਰੱਖਤੇ 2 ਚਮਚੇ, ਸਵੇਰੇ ਉਹਨੂੰ ਰਗੜ ਕੇ ਰੱਖ ਲਓ, ਪਹਿਲਾਂ ਤਾਂ ਰੱਖ ਲਓ ਉਹਨੂੰ ਵੀ, ਰਾਤ ਨੂੰ ਭਿਉਂ ਲਓ, ਸਵੇਰੇ ਪੀਓ, ਫਿਰ ਦੇਖਿਓ ਇੱਕ ਦਿਨ ਉਹ ਕਰਕੇ।
ਹਾਂ ਹਾਂ ਹਾਂ। ਇਹ ਮੈਂ ਨਾ ਜਿਹੜਾ
ਤਿੰਨ ਚਾਰ ਆਉਂਦਾ ਨਹੀਂ।
ਜਿਹੜਾ ਆਪਣਾ ਜੀਰਾ ਮਸਾਲਾ ਪੀਂਦੇ ਨਾ, ਆਪਣਾ ਸਰੀਰ ਦਾ ਅੰਦਰਲਾ ਸਾਰਾ ਹੀ ਉਹ ਕਰਦਾ, ਹਲਕਾ ਕਰਦਾ।
AI ਨਹੀਂ ਇਹ, ਹਾਂ, ਇਹ ਨਾ ਮੈਂ ਜਿਹੜੀ ਇਹ ਸਰਚ ਕਰੀ ਤੀ, ਜਿਹੜੀ AI ਨਹੀਂ ਚੱਲ ਪਿਆ ਅੱਜ ਕੱਲ੍ਹ, ਜਿਹੜੇ AI intelligence, ਉਹਦੇ 'ਤੇ ਮੈਂ ਸਰਚ ਮਾਰੀ।
ਹਾਂਜੀ।
ਮੈਂ ਕਿਹਾ ਵੀ ਕੋਈ ਵਧੀਆ ਚੀਜ਼ ਦੱਸੋ, ਬਾਡੀ ਠੰਡੀ ਰਹੇ ਐਨ,
ਪੈਂਤਲ ਯਾਰ, ਪਤਾ ਨਹੀਂ ਲੱਗ ਤੇਰਾ ਭਾਜੀ ਆ ਪੈਨ ਪਿਆ ਉਰੇ ਤੇਰੇ ਵਾਲਾ ਕਿੱਥੇ ਆ?
ਵੀ ਗਰਮੀ ਬਹੁਤ ਹੋ ਜਾਂਦੀ ਹੈ, ਵੀ ਠੰਡੀ ਰਹੇ। ਹਾਂ,
ਉਹਦਾ ਫਰਕ ਤਾਂ ਹੈ ਹੀ।
ਨਹੀਂ ਫਰਕ ਆ, ਮੈਂ
ਲਓ ਵੀ ਆ।
ਕੁਦਰਤੀ ਚੀਜ਼ਾਂ ਕੁਦਰਤੀ ਹੈ ਜੀ।
ਦੇਖਿਆ ਯਾਰ ਦੋ ਕੁ ਦਿਨ ਤਾਂ ਨਾ ਪੇਟ ਵੀ ਐਨ ਸਾਫ਼ ਹੈ, ਉਹ ਵੀ ਕੰਮ ਕਰਨ ਨੂੰ ਸ਼ੁਰੂ ਕਰ ਲਈ, ਨਹੀਂ ਤਾਂ 2-3 ਦਿਨ ਤੋਂ ਵੀ ਥੋੜ੍ਹੀ ਸੁਸਤੀ ਜਿਹੀ ਪਈ ਜਾਂਦੀ ਸਰੀਰ ਨੂੰ।
ਆਹ ਪਿਆ ਉਹਦੇ ਸਾਹਮਣੇ ਪਿਆ।
ਉਹ ਤਾਂ ਕਹਿੰਦੇ ਜੀ ਕੁਦਰਤੀ ਚੀਜ਼ਾਂ ਕੁਦਰਤੀ ਹੈ।
ਹਾਂ,
ਪਹਿਲੇ ਪੁਰਾਣੇ ਬਜ਼ੁਰਗ ਇਹੀ ਚੀਜ਼ਾਂ ਉਹ ਕਰਦੇ ਸੀ।
ਇਹੀ ਚੀਜ਼ਾਂ ਵਰਤਦੇ ਹੁੰਦੇ ਤੇ ਦੇਖੇ ਵੀ ਬੈਬਾਦੀ ਹੋ ਗਈ, ਸੌਂਫ ਖਾ ਲਈ, ਜਵੈਣ ਖਾ ਲਈ ਮਾੜੀ ਜੀ।
ਹਾਂ ਜੀ। ਅੱਗੇ ਕੋਈ ਡਾਕਟਰ ਕੋਲ ਜਾਂਦਾ ਸੀ, ਮੇਰਾ ਦਾਦਾ ਹੁਣ ਵੀ ਮੇਰੇ ਕੋਲ ਕਰਦਾ ਹੁੰਦਾ ਸੀ, ਜਾਂ ਕਿਤੇ ਬਿਮਾਰ ਹੋ ਜਾਣਾ, ਉਹਨੇ ਗਲੋ ਆਪਣੇ ਹੁਣ ਵੀ ਦਰਖਤਾਂ ਨੂੰ ਲੱਗੀ ਹੋਈ ਲਿਆਉਣੀ, ਭਿਉਂ ਕੇ ਉਹਦਾ ਪਾਣੀ ਪਿਲਾ ਲੈਣਾ।
ਹੂੰ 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 ਹੂੰ। ਹਾਂ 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 ਹਾਂ। ਗਲੋ ਤਾਂ ਬਹੁਤ ਵਧੀਆ ਚੀਜ਼ ਆ।
ਜ਼ਿੰਦਗੀ 'ਚ ਕਦੇ ਮੁੜ ਕੇ ਦੁੱਖ ਨਹੀਂ ਹੁੰਦਾ।
ਹਾਂ, ਗਲੋ ਤਾਂ ਬਹੁਤ ਵਧੀਆ ਚੀਜ਼ ਆ। ਦੇਖੀ
ਜੀ, ਇੱਕ ਨਾ ਆਪਾਂ ਡਿਸਾਈਡ ਕਰੋ ਇਹਦਾ ਵੀ ਥੱਲੇ ਮੈਂ ਕਿਹਾ ਕਿਹੜਾ ਰੱਖਣਾ, ਮਾੜਾ ਜਿਹਾ ਉਹ ਕਰ ਲਓ।
ਮੈਂ ਥੱਲੇ ਮੈਂ ਕਿਹਾ ਮੈਂ ਕਰ ਲੈਂਦਾ, ਤੇਰੀ ਗੱਲ ਕਰਾਉਂਦਾ ਆਰਕੀਟੈਕਟ ਨਾਲ, ਉਹ ਸਾਰਾ ਸਮਝਾਉਂਦਾ ਤੈਨੂੰ।
ਹਾਂ,
ਮੈਂ ਇੱਕ ਦੋ ਚੀਜ਼ਾਂ ਨੂੰ ਮੈਨੂੰ ਰਾਤ ਫੋਨ ਮੇਰੇ ਭੁੱਲ ਜਾਂਦਾ ਯਾਰ, ਫਿਰ ਚੀਜ਼ਾਂ ਦਿਮਾਗ ਇੱਕ ਨਾ ਗੱਲਾਂ ਬਹੁਤ ਚੀਜ਼ਾਂ ਬਹੁਤ ਬਣਾ ਦਿੰਦਾ ਫਿਰ।
ਕੋਈ ਨਹੀਂ, ਤਾਂ ਹੀ ਤਾਂ ਕਹਿੰਦਾ ਘਰਦਿਆਂ ਨੂੰ ਪੁੱਛ ਲਓ ਵੀ ਜਿੱਦਾਂ ਵੀ ਉਹ ਕਰਨਾ ਉਹਨੂੰ ਉਹਦਾ ਮੈਚਿੰਗ
ਹਾਂ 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 ਹਾਂ, ਮੈਂ ਕਰਦਾ ਕਰਦਾ ਕਰਦਾ।
ਜੀ ਜੀ ਜੀ। ਹੁਣ ਸਾਡਾ ਜਿਹੜਾ ਆਰਕੀਟੈਕਟ ਗੱਲਾਂ ਬਹੁਤ ਦੱਸ ਦਿੰਦਾ, ਫਿਰ ਉਹ ਮੇਰੇ ਦਿਮਾਗ 'ਚ ਹੁੰਦਾ, ਭਾਈ ਤੇਰੀ ਸਿੱਧੀ ਉਹ ਗੱਲ ਕਰਵਾ ਦਿੰਦਾ ਬੰਦੇ ਨਾਲ, ਮੇਰੇ ਤੇ ਭੁੱਲ ਜਾਂਦਾ ਫਿਰ ਮੈਂ। ਤੇ ਆਹ ਆਪਣਾ ਇੱਧਰ ਆ ਬਣ ਜਾਣਾ, ਇੱਥੇ ਵੀ ਇਹਦੇ ਪਰ ਟਾਇਲ ਲੱਗਣੀ। ਇਹਦੀ ਟਾਇਲ ਹਾਲੇ ਮਿਣਤੀ ਨਹੀਂ ਤੇ ਹੈਗੀ, ਇਹ ਵੀ 100 ਕੁ ਫੁੱਟ ਤਾਂ ਹੋਊਗੀ ਜਿਹੜੀ ਕੱਟ ਵੱਢ ਕੇ ਹੋਊਗੀ ਸਹੀ, ਇਹ ਵਧਾਉਣੀ ਪੈਣੀ ਹੈ। ਇਹਦਾ ਕਲਰ ਇੱਕ ਅੱਧੇ ਦਿਨ 'ਚ ਸਿਲੈਕਟ ਕਰਦੇ ਆ। ਹੈ ਕਾਲੂ ਸੌਂ ਗਿਆ। ਦੇਖੋ ਜਿੰਨਾ ਮਰਜ਼ੀ ਮਾਰ ਲਵਾਂ, ਕੁੱਟ ਲਵਾਂ, ਇਹਨੇ ਫੇਰ ਆ ਜਾਣਾ। ਰੀਲ ਪਾਈ ਤੇ ਬੜੇ ਦਿਲ ਜੇ ਮੈਸੇਜ ਆਉਣ ਲੱਗੇ ਉਹ ਦਿਲਾਂ ਜੇ ਦੇ, ਉਹ ਅੱਖਾਂ ਜੇ ਪਰ ਦਿਲ ਆਏ, ਉਹ ਜਿਹੜੀ ਰੀਲ ਪਾਈ ਹੋਈ ਮੈਂ,
ਕਿੰਨੀ ਹੋ ਗਿਆ ਵਿਊ ਰੀਲ ਦਾ?
ਇੱਕ ਨਵੀਂ ਰੀਲ ਪਾਈ ਆ ਮੈਂ,
ਨਹੀਂ, ਉਹ ਨਹੀਂ, ਕੱਲ ਵਾਲੀ ਦਾ।
ਉਹਦਾ ਮੇਰੇ ਖਿਆਲ 'ਚ ਹੋਇਆ ਗਿਆ, ਮੈਂ ਦੇਖਦਾ ਦੁਬਾਰੇ। ਓਹੋ ਬਣ ਗਈ ਚੌਲ, ਚਲੋ ਫਿਰ ਖਿੱਚੋ ਤੇਰੀ।
ਹਾਂਜੀ।
ਨਾਲ ਕਿਆ ਸਬਜ਼ੀ, ਦਹੀਂ ਹੈਗਾ?
ਦਹੀਂ ਜਮਾਇਆ ਥੋੜਾ ਏ, ਉਸ ਜਮਾਤਾ ਮੈਂ ਹੁਣ।
ਅੱਛਾ। ਹੂੰ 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 ਆਹ ਦੇਖੋ ਇਹਦੇ ਵਿੱਚ ਨਾ ਰਾਤ ਭਿਓਏ ਤੇ ਮੈਂ ਜਾਣ ਜੀ ਸੜਤੀ
ਕਿਆ ਚੀਜ਼?
ਜਿਹੜੀ ਹੋਮ ਰੈਮਡੀ ਰੱਖੇ ਹੋਏ, ਮੈਂ ਦਿਖਾਵਾਂ ਕਿੱਥੇ ਪਿਆ ਮੇਰਾ ਲਿਫਾਫਾ ਉਹ ਹੋਮ ਰੈਮਡੀ ਵਾਲਾ,
ਹਾਂ, ਹਜੇ ਤਾਂ ਇੱਥੇ ਪਿਆ ਤਾਂ ਚੱਕ ਤਾਂ
ਕਿੱਧਰ ਰੱਖਤਾ? ਆਹ ਦੋ ਚੀਜ਼ਾਂ ਹੋਰ ਨਵੀਆਂ ਕੱਢੀਆਂ, ਐਲੋਵੀਰਾ ਤੇ ਇੱਧਰ ਵੀ ਐਲੋਵੀਰਾ।
ਆ ਲਓ।
ਕਹਿਣ ਦਾ ਭਾਵ ਇਹ ਹੈ, ਗੰਦ ਖਾਊਂਗਾ ਤਾਂ ਗੰਦ ਨਿਕਲਣਾ। ਦਿਮਾਗ ਦਾ ਵੀ ਇੱਦਾਂ ਹੀ ਹੈ। ਜਦੋਂ ਟੈਂਕੀ ਹੈ, ਟੈਂਕੀ 'ਤੇ ਆਪਾਂ ਟੂਟੀ ਖੋਲ੍ਹਦੇ ਥੱਲੇ ਤਾਂ ਸਾਫ਼ ਪਾਣੀ, ਉਹਦੇ ਵਿੱਚ ਰੰਗ ਉਹਦਾ ਰੰਗ ਵਾਲਾ ਨਿਕਲੂ। ਜਿਹੀ ਜਿਹੀ ਤੁਸੀਂ ਚੀਜ਼ ਅੰਦਰ ਪਾਉਂਗੇ ਤਾਂ ਉਹੋ ਜਿਹੀ ਚੀਜ਼ ਬਾਹਰ ਨਿਕਲਣੀ ਹੈ। ਥੋੜ੍ਹੀ ਬਹੁਤ ਮੈਂ ਸਰਚ ਕਰਦਾ ਰਹਿੰਦਾ ਹੁੰਦਾ। ਇਹਦੇ ਵਿੱਚ ਇਮਲੀ ਪਈ ਆ, ਇਮਲੀ ਦੀ ਤਸੀਰ ਬਹੁਤ ਠੰਡੀ ਹੁੰਦੀ ਹੈ। ਆਹ ਮਿਸਰੀ ਅਤੇ ਆਹ ਸੌਂਫ। ਇੱਕ ਦਿਨ ਇਹਦੀ ਇੱਕ ਉੱਤੇ ਖੁੱਲ੍ਹਾ ਯਾਰ, ਇਹ
ਕੁਛ ਨਹੀਂ ਛੱਡਿਆ ਹੁਣ।
ਆਪਣੀ ਗੱਠ ਮਾਰ ਦਿਓ ਇੱਥੇ ਵਿੱਚ ਮਿਕਸ ਹੋ ਗਿਆ ਸਮਾਨ। ਆਹ ਸੁੱਕੇ ਆਲੂ ਬੁਖਾਰੇ ਪਏ ਆ, ਸੁੱਕੇ ਆਲੂ ਬੁਖਾਰੇ ਆ ਕੰਮ ਮਾਰ ਦਿਓ ਮਾੜਾ ਜਿਹਾ। ਹਾਂ, ਜਿਹੜੀ ਉਹਦੀ ਚੱਲਦੀ ਸੀ ਹਵਾ ਦੀ, ਜਿਹੜੀ ਦੂਜੀ ਸਾਈਡ ਜਿਹੜਾ ਹੁਣ ਜਿਹੜੀ ਹੁਣ ਦੀ ਹਵਾ ਚੱਲਦੀ ਆ, ਉਹਦੀ ਫਿਰ ਹਵਾ ਇੱਥੇ ਨੂੰ ਐਂਟਰ ਹੋਣੀ ਹੈ। ਜਿਹੜੀ ਇੱਧਰ 'ਤੇ ਹਵਾ ਚੱਲਣੀ, ਇੱਧਰ 'ਤੇ ਐਂਟਰ ਹੋ ਕੇ ਆ ਬਾਰੀ ਦਾ ਤੇ ਐਂਟਰ ਹੋ ਗਈ, ਉਹ ਉੱਥੇ ਦੇ ਐਂਟਰ ਹੋ ਗਈ। ਜਿਹੜੀ ਉੱਧਰ ਬਾਰੀ ਆ, ਉਹ ਪਰਲੇ ਪਾਸੇ ਉੱਧਰ ਇੱਥੇ ਨੂੰ ਰਿਫਲੈਕਟ ਹੋ ਕੇ ਐਂ ਦੀ ਹਵਾ ਇੱਥੇ ਵੜੂ ਤੇ ਇੱਥੇ ਦੇ ਸਿੱਧੀ ਪੂਰੇ ਘਰ 'ਚ ਸਰਕੂਲੇਟ ਜਿਹੀ ਹੋ ਜਾਣੀ, ਵੀ ਘੁੰਮ ਜਾਣੀ ਹਵਾ ਚਾਰੇ ਪਾਸੇ। ਜਿੱਦਾਂ ਉਹਦੇ ਨਾਲ ਬਣਿਆ ਹੋਇਆ ਆਪਣਾ ਵੀ ਹਵਾ ਦਾ ਇੱਦਾਂ। ਮੈਂ ਇੱਕ ਚੀਜ਼ ਦੇਖੀ ਹੈ ਜਦੋਂ ਬਣਦਾ ਸੀ ਇਹ, ਜੇ ਮੈਂ ਉਹ ਉੱਥੇ ਵੀ ਕੁਰਸੀ ਡਾਹੀ ਬੈਠਾ ਤਾਂ ਹਵਾ ਜਿਹੜੀ ਇੱਥੇ ਐਂ ਸਰਕਲ ਹੋ ਕੇ ਨਾ ਕਮਰੇ ਦੀ, ਫਿਰ ਇੱਧਰ ਨੂੰ ਨਿਕਲਦੀ, ਵੀ ਐਂ ਨਹੀਂ ਵੀ ਇੱਥੇ ਦੀ ਹਵਾ ਇੱਥੋਂ ਆਈ, ਹਵਾ ਇੱਥੇ ਸਿੱਧੀ ਨਿਕਲ ਗਈ। ਇੱਥੇ ਇੱਦਾਂ ਵੈਕਿਊਮ ਜਿਹੀ ਕਰਕੇ ਘੁੰਮ ਕੇ ਫਿਰ ਜਾਂਦੀ ਇੱਧਰ ਨੂੰ। ਜਾਂ ਸੋਨੀ ਵੀ ਆ ਗਿਆ।
ਆ ਗਿਆ ਅੱਜ।
ਜਾ ਕੇ ਆਉਂਦਾ ਮੈਂ।
ਜਾ ਇੱਕ ਹੋਰ ਪਾਣੀ ਵੀ ਆ ਗਿਆ।
ਹੋਰ ਕਿਹੜਾ ਆ ਗਿਆ? ਹੋਰ ਕਿਹੜਾ ਆ ਗਿਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ ਮਹਾਰਾਜ, ਕੀ ਹਾਲ ਚਾਲ ਆ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ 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 ਜੀ। ਹੁਕਮ ਜੀ ਹੁਕਮ।
ਚੱਲ ਰਿਹਾ ਘਾਹ ਘੂ ਲਾਉਣੇ ਵਾਲੀ।
ਹੂੰ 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 ਇਹ ਬਣਾ ਪਾਰਕਿੰਗ ਬਣਾਵਾਂਗੇ ਇੱਥੇ।
ਹਾਂ ਹਾਂ, ਪਾਰਕਿੰਗ ਬਣੀ।
ਆ ਜਾਓ ਅੰਦਰ ਨੂੰ, ਆ ਜਾਓ, ਮਾਰ ਲਓ ਗੇੜਾ, ਆ ਜਾਓ।
ਨਹੀਂ ਨਹੀਂ, ਬਸ ਕੋਈ ਨਹੀਂ, ਨਹੀਂ ਕੋਈ ਨਾ, ਬਸ ਹੁਣ ਹੋ ਗਿਆ ਥੋੜਾ, ਕਿੰਨਾ ਕਰਾਂਗੇ ਕੰਮ ਤਾਂ ਬਹੁਤ ਹੋਣਾ।
ਬਾਹਲੇ ਅਗਸਤ ਤੱਕ ਹੋ ਜਾਊਗਾ ਤਿਆਰ ਜੀ। ਇੱਕ ਤਾਂ ਹਵਾ ਨੇ ਦਮ ਤੋੜਨਾ, ਹੁਣ ਵਿੱਚ ਨਾ ਮਿਸਤਰੀ ਛੁੱਟੀ ਕਰੀ ਜਾਂਦੇ, ਚਾਲ ਨਹੀਂ ਨਾ ਬਣਦੀ ਕੰਮ ਦੀ।
ਹਾਂ, ਚਾਲ ਨਹੀਂ ਬਣਦੀ, ਹੁਣ ਕਣਕ ਆ ਗਈ ਆ।
ਕੰਮ ਦੀ ਚਾਲ ਬਣੂ ਹੁਣ ਥੋੜ੍ਹੀ ਚ। ਹਾਂ, ਕਣਕਾਂ ਕਰਕੇ ਮਿਸਤਰੀ ਛੁੱਟੀ ਕਰ ਲਈ, ਕਹਿੰਦਾ ਮੈਂ ਸੀਜ਼ਨ ਲਾਉਣਾ। ਲਓ ਜੀ, ਫੌਜੀ ਸਾਹਿਬ ਆ ਗਏ ਨੇ ਜੀ। ਆਹ ਆਪਣਾ ਟੀਵੀ ਪੈਨਲ ਬਣ ਗਿਆ ਇੱਧਰ, ਆਪਣਾ ਉਹ ਸਥਾਨ ਬਣਾਤਾ ਇੱਧਰ ਧਾਰਮਿਕ ਜੀ।
ਬਸ ਤੱਕ ਦੇ ਕੰਮ ਨੂੰ ਪਤਾ ਲੱਗੇ ਵੀ ਜੱਟ ਨੇ ਕੋਠੀ ਪਾਈ ਆ ਬਸ।
ਹਾਂ, ਨਹੀਂ ਕੋਠੀ ਨਹੀਂ, ਘਰ ਬਣਾਇਆ ਜੀ, ਘਰ ਆਪਾਂ ਨੇ ਤਾਂ ਕੋਠੀ ਨਹੀਂ ਬਣਾਈ ਹੈਗੀ।
ਆਹੋ,
ਇਹ ਤੇਰੀ ਤੰਗ ਨਾ ਕਰਾ ਦੇਣੀ।
ਹਾਂ,
ਮੈਂ ਕਹਿੰਦਾ ਪਤਾ ਲੱਗੇ ਵੀ ਗੁਆਂਢੀਆਂ ਨੂੰ ਵੀ ਕਿਸੇ ਨੇ ਮਕਾਨ ਪਾਇਆ ਹੈ।
ਨਾ ਨਾ, ਆਪਾਂ ਉਹ ਦਿਖਾਉਣ ਵਾਲਾ ਬਣਾ, ਆਪਣੇ ਵਾਸਤੇ ਬਣਾਇਆ ਮੈਂ ਤਾਂ।
ਆਹ ਵੀ ਕੰਮ ਬੜਾ ਸਿਸਟਮ ਵਧੀਆ ਕਰਿਆ।
ਅੱਛਾ ਜੀ, ਆ ਸਾਹਮਣੇ ਵਾਲਾ।
ਹਾਂ, ਵਧੀਆ ਹੈ।
ਪ੍ਰੋਜੈਕਟਰ ਬਹੁਤ ਤਗੜਾ ਜੀ ਇਹ।
ਹਾਂ, ਇਹਦਾ ਮਸ਼ੀਨ ਚਲਾ ਲਈ ਇਹਨੇ। ਆਹ ਇਹਦਾ ਪਤਾ ਕੀ ਦਾ, ਇਹਦਾ ਕਮਰਾ ਦਾ ਵੀ ਹੋ ਗਿਆ ਜਿੱਦਾਂ ਕਮਰਾ ਆ ਉਧਰ ਇੱਕ ਆਸੇ ਆ ਕਮਰਾ ਤਿਆਰ ਕਰ ਲਿਆ ਇੱਧਰ ਆਪਣਾ, ਆਹ ਇੱਧਰ ਬੰਦ ਕਰਤਾ, ਇੱਧਰ ਹੁਣ ਆਪਣੀ ਰਿਹਾਇਸ਼ ਇੱਧਰ ਕਰ ਲਈ ਇਹ ਕਮਰੇ ਦੇ ਵਿੱਚ।
ਠੀਕ ਹੈ ਜੀ। ਉਸ ਤੋਂ ਬਾਅਦ
ਇੱਧਰ ਆਪਣੀ ਰਸੋਈ ਹੋ ਜਾਣੀ ਆ।
ਆਹ ਥੋੜੀ ਆਹ ਵੀ ਕਰ ਰਹੇ ਆ ਤਿਆਰ, ਪ੍ਰੋਜੈਕਟ ਚੱਲਿਆ, ਸ਼ੁਰੂ ਨਹੀਂ ਕਰਿਆ।
ਹੂੰ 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 ਬਹੁਤ ਪੈਸੇ ਲੱਗਦੇ ਆ, ਆਹ ਪੈਸੇ ਬਹੁਤ ਖਾਂਦੇ ਇਹ।
ਪੈਸਾ ਪੈਸਾ ਨਜ਼ਰ ਪਾ ਲੈਣਾ ਤੇ ਫਿਰ ਢੱਕ।
ਨਾ ਇਹ ਨਹੀਂ, ਆਹ ਇਹਦੀ ਚੱਲਦੇ ਪ੍ਰੋਜੈਕਟ ਦੀ ਗੱਲ ਆਹ।
ਹਾਂ,
ਕੱਲ੍ਹ ਜਿਹੜੀਆਂ ਹਨੇਰੀ ਜਿਹੀ ਨਹੀਂ ਪਰਸੋਂ, ਉਹ ਬਿਜਲੀ ਤਾਰਾਂ ਭਿੜੀਆਂ।
ਜਦ ਹੁਣ ਇੱਥੇ ਪਲਾਸਟਿਕ ਲਾਉਂਗੇ, ਬੜਾ ਸੇਫਟੀ ਨਾਲ ਕਰਨਾ ਪੈਂਦਾ।
ਹਾਂ, ਉਹ ਨਾ ਕਿਸੇ ਦੇ ਘਰਾਂ ਬਿਜਲੀ ਪਈ, ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਟੀਵੀ ਟੂਵੀ ਸਾਰਾ ਤਿੰਨ ਚਾਰ ਚੀਜ਼ਾਂ ਸੜ ਗਈਆਂ ਉਹਨਾਂ ਦੀਆਂ। ਜ਼ਿਆਦਾ ਨਹੀਂ ਜ਼ਿਆਦਾ ਉਹਨਾਂ ਦਾ 70-80 ਹਜ਼ਾਰ ਦਾ ਨੁਕਸਾਨ ਹੋਇਆ।
ਫੇਰ
ਹੁਣ ਮੈਂ ਤਾਂ ਹੀ ਪ੍ਰੋਜੈਕਟ ਲਾਇਆ ਇਹ ਵੀ ਇੰਨੇ ਪੈਸੇ ਲੱਗਦਾ ਕਿ ਹੁਣ ਕੱਲ੍ਹ ਨੂੰ ਸਾਲੀ ਸੇਫਟੀ ਹੈ। ਇਹਨੇ MC ਆਪਣੇ ਆਪ ਗਿਰ ਜਾਣ ਜਾਂ ਬਿਜਲੀ ਘਟੀ ਵਧੀ ਆਪ ਆਪ ਕੰਟਰੋਲ ਕਰ ਲੈਣਾ ਇਹਨੇ।
ਘੱਟ ਨਹੀਂ MC ਹੈ।
ਹੂੰ। ਹਾਂ ਸੋਨੀ, ਦੱਸ ਕੋਈ ਗੱਲਬਾਤ।
ਹਾਂਜੀ, ਇਹਦਾ
ਜ਼ਿਆਦਾ ਲਾਤੇ।
ਚੱਲ ਤੇ ਇੱਧਰ ਤਾਂ ਮੂਹਰੇ ਮੂਹਰੇ ਪਾ ਲੈਂਦੇ ਆ ਨਾ, ਕਿ ਸਾਰੀ ਬਦਲਨੇ ਆ?
ਹੈਂ
ਨਹੀਂ, ਕਹਿਣ ਤੋਂ ਬਾਅਦ ਚਾਹੇ
ਦੇ ਸਾਹਿਬ, ਇੱਧਰ ਪਿਛਲੇ ਰਹਿਣ ਤੋਂ ਪਹਿਲਾਂ ਦੇਖ ਲੈ ਵੀ, ਪਹਿਲਾਂ ਦੇਖ ਲੈ ਵੀ ਇੱਕ ਨਾ ਪੈਣਾ ਦਾ।
ਹੈ ਤਾਂ ਇਹ ਵੀ ਠੀਕ ਨੇ, ਕੋਈ ਚੱਕਰ ਨਹੀਂ ਤਾਂ ਇਹਦੀ ਲੱਗ ਗਰੇਸ ਜੇ ਲੱਗੇ ਰਹਿਣ ਦਿੰਦਾ ਲਿਆਂਦੇ ਉਹ।
ਉਹ ਨਹੀਂ ਯਾਰ, ਲੈਂਦੇ ਲੈਂਦੇ ਆ ਉਹ ਲਾਡੀ ਲੈਂਦੇ ਨਾ ਆਪਾਂ ਨੇ ਇਹ
ਚੱਲ ਬਦਲ ਦੇ, ਇੱਥੇ ਵੀ ਲਾ ਦੇਣਾ ਬਾਬੇ ਬੋਰਡ।
ਪਿੱਛੇ ਵੀ। ਹਾਂ ਲੱਗਣਾ।
ਆ ਪਤਾ ਕਾਹਤੇ ਕੰਬਲ ਆ ਉਹਦੇ ਉੱਪਰ ਲਾ ਕੇ ਫਿਰ ਗਿੱਲੇ ਗੁੱਲੇ ਜੋ ਮਰਜ਼ੀ ਲੱਗੀ ਜਾਵੇ।
ਹਾਂ ਹੂੰ ਹੂੰ ਹੂੰ
ਹਾਂਜੀ।
ਹੂੰ ਲੈਂਦੇ
ਇੱਥੇ ਵੀ ਲਾ ਦੀ ਫਿਰ
ਹਾਂ, ਇਹਦੇ ਬਾਰੇ
ਹੈਗੇ ਪਾਵੇ ਲੈਂਦੇ
ਬਦਲ ਦੇ,
ਇਹ ਬਦਲ ਲੈਂਗੇ।
ਆ, ਠੀਕ ਹੈ।
ਜਿੱਥੇ ਘਟ ਗਿਆ ਪਿੱਛੇ ਇਹੀ ਜਾਂਦੇ ਤੇ
ਨਾ ਹੈਗੇ ਬਾਈ।
ਨਾ ਨਾ, ਪੂਰੇ ਆ। ਕੋਈ ਦਾ ਬੰਦੇ ਨਹੀਂ।
ਬਸ ਉਹ ਮੈਂ ਕਹਿੰਦਾ ਬਾਈ ਅੱਜ ਫਿਰ ਆਪ ਹੀ ਚੱਕ ਕੇ
ਸਰਮਾਇਕੇ ਦਾ
ਸਰਮਾਇਕੇ ਦਾ ਕਰਦਾ ਸਿਲੈਕਟ ਮੈਂ,
ਕੱਢ।
ਹੈ ਸਰਮਾਇਕਾ ਲੱਗਣਾ ਨਾ ਫਿਰ
ਸਰਮਾਇਕੇ ਦਾ ਕਰਦਾ ਸਿਲੈਕਟ, ਕਰਦਾ ਫੋਨ ਮੈਂ।
ਮੈਂ ਕਹਿੰਦਾ ਮੈਂ ਕਿਹਾ ਉਹ ਪਿਆ ਬਾਈ ਨੂੰ, ਮੈਂ ਕਿਹਾ ਦੱਸੋ ਜੀ ਕਿੰਨਾ ਕਰਨਾ।
ਥੱਲੇ ਦਾ ਬਾਬੇ ਰੱਖ ਉਹੀ ਡਾਰਕ ਵਾਲਾ ਜਿਹੜਾ ਥੱਲੇ
ਅਸੀਂ ਇਹਦੇ ਪਰ ਤਾਂ ਪੂਰਾ ਸੀਸਾ ਲੱਗਣਾ ਹੈ, ਇਹ ਤਾਂ ਸੀਸਾ ਇਹਦੀ ਪੂਰੀ ਪੂਰੀ ਖੁੱਲਦੀ ਹੋਊ ਸੀਸੇ ਵਾਲੀ।
ਹੈ। ਹਾਂ, ਸ਼ੀਸ਼ਾ।
ਹਾਂਜੀ, ਪੂਰੀ।
ਪੂਰੀ ਟਾਕੀ ਦੇ ਪਿਆ ਹੋਇਆ।
ਪੱਲਾ ਪੱਲਾ ਲੱਗਣਾ ਖਿੜਕੀ।
ਹਾਂ
ਤੈਨੂੰ ਇੱਕ ਵੀਡੀਓ ਭੇਜੀ ਦੀ ਮੈਂ ਰਾਤ ਉਹਦੇ ਵਾਲੀ, ਉਹ ਜਿਹੜਾ ਆਪਾਂ ਲੈ ਕੇ ਆਉਣਾ ਪ੍ਰੋਜੈਕਟ ਜਿਹਾ, ਪਰ ਬੰਦੇ ਦਾ ਰੇਟ ਨਹੀਂ ਤੈਨੂੰ ਇਹ ਕੱਢਣਾ ਪੈਣਾ ਉਹਨੂੰ ਪੁੱਛ ਕੇ।
ਹਾਂ ਹਾਂ।
ਉਹ ਵੀ ਬੰਦੇ ਬਾਹਰ ਤੇ ਆਏ ਵੇ ਇਟਲੀ ਦੇ, ਉਹਨਾਂ ਨੇ ਲਵਾਇਆ ਉਹਦਾ, ਪਰ ਉੱਪਰ ਨੂੰ ਹੈਡ 12 ਦੀ ਆ, ਲੰਬਾਈ ਉਹਦੀ 5 ਫੁੱਟ ਆ।
ਅੱਛਾ। ਹਾਂ, ਉਹਨਾਂ ਨੂੰ ਜ਼ਿਆਦਾ ਲੰਬਾ ਲਵਾਇਆ ਉਹਨੇ।
ਹੀਟ ਵਾਲਾ ਲਾਇਆ ਵੀ ਹੀਟ ਦਊਗਾ ਵੀ।
ਹਾਂ, ਹੀਟ ਵਾਲੀ ਲਵਾਵਾਂਗੇ।
ਉਹ ਜ਼ਿਆਦਾ ਉਹ ਹੋ
ਆ ਭੇਜੀ
ਅੱਛਾ
ਇਹਨੂੰ ਚੱਕ ਲੈ, ਇਹਨੂੰ ਫੋਟੋ ਕਰ ਲਓ ਸਾਈਡ ਤੇ।
ਅੱਛਾ
ਕਲਰ ਵਾਲੀ ਹੈ, ਸੱਤ ਕਲਰ ਕੱਢਦਾ।
ਅੱਛਾ। ਮੈਂ ਪਤਾ ਉਹਨੂੰ ਕਿਆ ਕਰਨਾ, ਉਹਦੇ ਨਾਲ ਗੱਲ ਇਹੀ ਕਰਨੀ ਹੈ, ਜਿੰਨਾ ਉਹਨੂੰ ਰੇਟ ਕਿਹਾ ਉਹਦੇ ਵਿੱਚ ਇੱਕ ਤਾਂ ਹੀਟਰ ਨਹੀਂ ਦਾ, ਹੀਟਰ ਹੈਗਾ ਤਾਂ ਉਹਦੇ ਵਿੱਚ ਨਾ ਹੀਟਰ, ਇੱਕ ਕਲਰ ਲੈਣਾ, ਹੀਟਰ ਲੈਣੇ ਆ, 30,000 ਜੇ ਮੰਨ ਗਏ ਜੇ।
ਹਾਂ, ਹੀਟਰ ਹੈਗਾ ਤਾਂ। ਹਾਂ,
ਹਾਂ, ਐਡਜਸਟਮੈਂਟ ਹੈਗੀ ਹੈ।
ਬਾਕੀ ਵੀਰੇ ਸਾਰੀ LCD ਆਪਾਂ ਡੀਕੋ ਪੇਂਟ 'ਚ ਬਣਾਈ ਹੈ ਜੀ।
ਇਹਦਾ ਨੰਬਰ ਹੈਗਾ ਨਾ ਦਾ?
ਨਹੀਂ ਉਹਦੇ ਤੇ ਕੱਢਣਾ ਪੈਣਾ, ਕਿੱਥੇ ਤੇ ਬਾਬੇ।
ਵੀਰਾਂ ਨੇ ਆਸਟ੍ਰੇਲੀਆ ਤੋਂ ਆਏ ਹੋਏ ਨੇ ਵੀਰ, ਉਹਨਾਂ ਨੇ ਕੰਮ।
ਉਹਨਾਂ ਦਾ ਨੰਬਰ ਮੈਨੂੰ ਮੈਸੇਜ ਕਰਨਾ ਪੈਣਾ ਉਹਨਾਂ ਨੂੰ, ਇਹਦਾ ਕੰਟੈਕਟ ਨੰਬਰ ਹੈ ਨਹੀਂ ਉਹਨਾਂ ਦਾ ਇਹਦੇ ਵਿੱਚ ਪਾਇਆ ਹੋਇਆ, ਤਾਂ ਮੈਸੇਜ ਕਰ ਲਾ।
ਹੂੰ
ਚਲ।
ਫੋਨ ਨੰਬਰ ਲਿਖ ਦੂੰ ਇੱਥੇ ਬਸ, ਹਨਾ।
ਹਾਂ ਹਾਂ। ਲਾਲੀ ਕਿੱਥੇ ਲੰਘ ਗਿਆ? ਅੱਛਾ, ਹੋਰ ਫੌਜੀ ਸਾਹਿਬ ਚਾਹ ਪਿਲਾਈਏ?
ਮੈਂ ਨਾ ਜੀ ਨਾ, ਬਸ ਚੱਲਾਂ ਬਸ ਸਹੁਰਿਆਂ ਨੇ ਹੈ।
ਹੈਂ, ਚਾਹ ਬਣਾ ਲਈ ਵੈਸੇ ਇਹਨਾਂ ਦੀ, ਮੈਂ ਪੁੱਛਦਾ ਜਾ ਕੇ। ਖੜੋ, ਲਿਆਂਦਾ ਮੈਂ, ਬਣੇਗੀ ਹੋਣੀ ਹੈ। ਆ ਇੱਕ ਬਣਾ ਕੇ ਮੈਂ ਚਾਹ ਲਿਆਵਾਂ ਦੇਖਾਂ। ਹਾਂ, ਉਹ ਨਹੀਂ, ਚਾਹ ਤਾਂ ਪੀ ਲਓ ਹੁਣ।
ਨਹੀਂ ਨਹੀਂ ਨਹੀਂ, ਨਹੀਂ ਨਹੀਂ, ਚਾਹ ਨਹੀਂ।
ਹਾਂ,
ਚਾਹ ਤਾਂ ਹੁਣ ਉਹ ਤੁਹਾਨੂੰ ਪਤਾ ਹੈ ਨਹੀਂ।
ਅੱਛਾ, ਦੁਕਾਨ ਪਰ। ਹਾਂਜੀ ਸਰ।
ਮੰਨ ਲਾ ਜਿਕਣਾ ਆਹ ਚੀਜ਼ ਹੋ ਗਈ ਆਪਣੀ, ਥੱਲੇ ਡਾਰਕ ਹੋ ਗਈ ਬਲੌਕ ਵਾਲੀ, ਠੀਕ ਆ।
ਹਾਂ ਹਾਂ ਹਾਂ,
ਤੇ ਜਿਹੜੇ ਪੱਲੇ ਤਾਂ ਹੁਣ ਦੂਜੇ ਲੱਗਣੇ ਪ੍ਰੋਫਾਈਲ ਵਾਲੇ, ਉਹਨਾਂ ਦਾ ਕਾਫੀ ਜਿਹਾ ਕਲਰ ਹੁੰਦਾ
ਦੂਜੇ ਲੱਗਣੇ। ਹੂੰ
ਲਿਆਂਦੀ ਪ੍ਰੋਫਾਈਲ ਨੇ।
ਪ੍ਰੋਫਾਈਲ ਲਿਆਂਦੀ ਹੈ।
ਲਿਆਂਦੀ।
ਹਾਂ,
ਉਹ ਪਾਵੇ ਨਾਲ ਦੀ ਆ
ਤੇ ਜਿਹੜਾ ਆ ਪਿੱਛੇ ਫੱਟਾ ਏ, ਪਿੱਛੇ ਜੇ ਆਪਾਂ ਵਾਈਟ ਕਰ ਦਈਏ, ਇਹ
ਹਾਂ ਹਾਂ, ਨਹੀਂ, ਪਿੱਛੇ ਬੈਠ ਕੇ ਇਹਨੂੰ। ਨਹੀਂ ਨਹੀਂ ਯਾਰ।
ਜਿਹੜਾ ਆਹ ਫੱਟਾ ਲਾਉਣਾ LED ਵਾਲਾ, ਇਹਦੇ ਪਰ ਲਾ ਦਈਏ ਬਲੈਕ ਸਾਲਾ,
ਹਾਂ
ਬਰਾਊਨ।
ਇੱਕਣੀ ਆਹੀ ਲੁੱਕ ਆਊਗੀ ਫਿਰ।
ਪਿੱਛੇ ਵਾਲਾ ਤਾਂ ਆਹ ਤਾਂ ਵਾਈਟ,
ਆਹ ਤਾਂ ਕਾਤਰ ਬਈ ਥੋੜੀ ਦਿਖਣੀ ਆ ਬੈਕ ਤੇ, ਉੱਪਰ ਟੌਪ ਨਹੀਂ ਆਈ।
ਆਹੋ, ਉਹ ਤਾਂ ਥੋੜੀ ਥੋੜੀ ਦਿਖਣੀ ਬਲੈਕ।
ਆਹ ਤਾਂ ਵਾਈਟ ਕਰਨਾ ਹੀ ਹੈ ਜੀ।
ਹਾਂ ਹਾਂ,
ਠੀਕ ਆ ਬਾਈ,
ਆਹ ਤਾਂ ਥੋੜੀ ਦਿਖਣੀ 3-4 ਇੰਚ।
ਜਿਹੜਾ ਫੱਟਾ ਲਾਉਣਾ ਬਲੈਕ ਲਾ ਦਈਏ,
ਉਹ ਵਾਈਟ ਕਰਕੇ ਜਿਹੜਾ ਆਪਣੇ ਆਪ ਫੱਟਾ ਲਾਉਣਾ, ਇਹਦੇ ਉੱਪਰ ਬਲੈਕ ਜਾਂ ਵਾਈਟ ਦੀ ਪੱਟੀ ਲਾ ਦਈਏ।
ਇਹਦੇ ਬਲੈਕ ਲਾ ਦਈਏ, ਬਲੈਕ ਹੈ।
ਬਰਾਊਨ ਕਰ ਦੋ
ਬਲੈਕ
ਤੇ ਜੇ LED
ਆਪ।
white black white.
ਬੜੀ ਲੱਗੀ, ਉਹ ਕਿਹੜੇ ਦਿਖਣੀ ਆ ਫਿਰ?
ਸਾਡਾ ਤਾਂ ਦੇਖੋ ਜੀ ਗੱਡੀ ਨਹੀਂ ਚੱਲ ਰਹੀ ਹੈ।
ਸਾਈਡਾਂ ਪਰ ਤੇਰੀ ਵਾਈਟ ਹੀ ਪਈ ਜਾਣੀ।
ਨਹੀਂ, ਐਂ ਕਹਿੰਦਾ ਮਤਲਬ ਇਹ ਵੀ ਜਿੱਕਣਾ ਪੂਰੀ ਦਿਖਦੀ ਆ, ਥੱਲੇ ਫਾਂਟਾਂ ਹੀ ਦਿਖੂਗਾ ਦੋਨੇ ਕਲਰਾਂ ਦੀਆਂ।
ਹਾਂ, ਦੇਖ ਲਓ ਯਾਰ ਬਾਈ, ਜਿੱਦਾਂ ਤੁਹਾਨੂੰ ਲੋਟ ਲੱਗੇ ਦੇ ਲਾਡੀ ਨੂੰ ਕਰ
ਉਹ ਤਾਂ ਰਹਿਣ ਦੇ ਰੈਡੀ।
ਤੁਹਾਨੂੰ ਇੱਕ ਵਾਰੀ ਕੱਚਾ ਦਾ ਕਰਕੇ ਦਿਖਾ ਦੂੰਗਾ ਮੈਂ, ਕੱਚਾ ਰੱਖ ਕੇ ਪੀਸ।
ਲੈਣ, ਲਾ ਲੈਣ। ਹਾਂ,
ਹਾਂ, ਦੋਨੋਂ ਪੀਸ ਰੱਖ ਕੇ ਨਾ।
ਜੇ ਤੁਹਾਨੂੰ ਕੱਚੇ ਪਸੰਦ ਆ ਗਿਆ ਤਾਂ ਠੀਕ ਹੈ, ਫਿਰ ਪੱਕਾ ਕਰ ਦੂੰ, ਨਹੀਂ ਫਿਰ ਦੂਜੇ ਲੋਟੋ।
ਚੱਲ ਦੇਖਦੇ ਫਿਰ, ਕਰ ਲਈ ਕਰ ਲਾ।
ਆਓ, ਨਹੀਂ ਫਿਰ ਪੂਰਾ ਬਲੈਕ ਕਰਨਾ।
ਲੇਕਿਨ ਤੁਹਾਨੂੰ ਪਹਿਲਾਂ ਕੱਚਾ ਰੱਖ ਕੇ ਦਿਖਾ ਦੂੰਗਾ ਵੀ ਏਦਾਂ।
ਜਿੱਦਾਂ ਤੇਰਾ ਚਿੱਤ ਕਰਦਾ ਕਰ ਲਾ ਫਿਰ, ਵਧੀਆ ਕਰਦੇ ਯਾਰ।
ਨਹੀਂ ਨਹੀਂ,
ਇਹ ਵੀ ਇੱਦਾਂ ਹੀ ਨਾ ਮੰਨ ਲਓ ਵੀ
ਮੈਨੂੰ ਪਤਾ ਮੈਂ ਜ਼ਿਆਦਾ ਇੰਟਰਫੇਅਰ ਜਿਹਾ ਕਰ ਲੈਂਦਾ ਨਾ, ਫਿਰ ਵਧੀਆ ਨਹੀਂ ਗੱਲ ਬਣਦੀ ਹੈਗੀ।
ਨਾ ਨਾ, ਵਧੀਆ ਤਾਂ ਬਣਨੀ ਆ ਹੈ।
ਇੱਥੇ ਤੱਕ 8-9 ਇੰਚ ਦਾ ਇੱਕ ਪੀਸ ਡਾਰਕ, ਇੱਕ ਵਾਈਟ ਹੋ ਗਿਆ, ਉਸ
ਉਹ ਮੈਂ ਸਮਝ ਗਿਆ ਤੇਰੀ ਗੱਲ।
ਹਾਂ ਹਾਂ
ਤੋਂ ਬਾਅਦ ਫਿਰ ਵਾਈਟ ਡਾਰਕ।
ਦੇਖ ਕੇ ਕਰ ਲਈ ਸਮੈਕਾਂ ਦੇ ਹਿਸਾਬ ਨਾਲ ਲਾ ਕੇ, ਠੀਕ ਆ।
ਤਾਂ ਹੀ ਤਾਂ ਕਹਿਣਾ
ਉਹਦੇ ਬਾਅਦ ਇੱਧਰ ਵੀ ਉੱਪਰ ਦਾ ਲਾ ਦੇ ਲਾਡੀ ਤੈਨੂੰ ਕੋ ਵਾਈਟ ਵਾਈਟ ਕਰਦੇ, ਥੱਲੇ ਬਲੈਕ ਕਰਦੇ, ਬਸ।
ਇੱਧਰ ਵੀ ਉੱਪਰ ਵਾਈਟ ਹੋ ਗਿਆ ਜੀ, ਥੱਲੇ ਬਲੈਕ ਆਊਗਾ ਸਾਰੇ।
ਹਾਂ, ਇਹ ਗੱਲ ਹੈ।
ਓਕੇ, ਇਹਦੇ 'ਚ ਮੈਚਿੰਗ ਨਹੀਂ, ਉੱਪਰ ਵਾਈਟ ਥੱਲੇ ਬਲੈਕ।
ਹੂੰ ਹੂੰ
ਇਹੀ ਜਿਹੜਾ ਇਹਨਾਂ ਚੋਂ ਲਾ ਕੇ ਬਚਿਆ ਨਾ, ਉਹਦੇ ਹਿਸਾਬ ਨਾਲ ਪੀਸ ਪਾ ਲਈ ਕੱਟੇ, ਠੀਕ ਨੇ।
ਹਾਂ, ਤੇ
ਤਿੰਨ ਸ਼ੀਟਾਂ ਮਤਲਬ ਬਲੈਕ ਆ ਤੇ ਦੋ ਹੈਗੀਆਂ ਵਾਈਟ ਦੀਆਂ।
ਇਹਦੇ ਥੱਲੇ ਬਲੈਕ
ਆ ਬਲੈਕ
ਉਹ ਵੀ ਬਲੈਕ
ਹਾਂ, ਹਾਂ
ਘੰਟਾ ਵੀ ਦੇ।
ਤੇ ਆਹ ਵਾਈਟ।
ਜਾਂਦਾ ਇਹਨੂੰ ਕੁਝ ਕਹਿਣਾ।
ਹਾਂ, ਬਾਕੀ ਉਹਦਾ ਥੱਲੇ ਦਾ ਬਲੈਕ ਵੱਢ ਕੇ ਜਿਹੜਾ ਬਚਿਆ ਪੀਸ ਮੈਂ ਪਾ ਲਿਆ। ਚਲੋ ਆਉਣੀ ਉਹ ਤਾਂ ਆ ਜੂਗੀ ਕੱਢੀ ਦੀ ਘੱਡੀ ਜਿਹੜੀ ਆਪਾਂ ਕਹਿੰਦੇ ਬਲੈਕ ਕਰ ਲਓ ਬਾਈ, ਠੀਕ ਨੇ।
ਵਾਈਟ ਇਹਦਾ ਫੁੱਲ ਬਲੈਕ ਨਹੀਂ ਦੇਣਾ ਫਿਰ ਇੱਧਰ ਨੂੰ, ਫੁੱਲ ਵਾਈਟ ਨਹੀਂ ਦੇਣਾ ਇੱਧਰ ਨੂੰ।
ਹੂੰ ਹੂੰ ਹੂੰ। ਇੱਕ ਮਿੰਟ ਮੈਂ ਆਉਂਦਾ ਮਾੜਾ ਜਿਹਾ, ਮੈਂ ਸੋਨੀ, ਮੈਂ ਤੇਰੇ ਉਹ ਆਰਕੀਟੈਕਟ ਦਾ ਮੈਨੂੰ ਫੋਨ ਆ ਰਿਹਾ, ਇੱਕ ਦੋ ਚੀਜ਼ਾਂ ਦੱਸਣੀਆਂ ਉਹਨੇ।
ਹਾਂ।
ਆਇਆ ਇੱਕ ਮਿੰਟ ਮੈਂ
ਹਾਂ।
ਇਹਨਾਂ ਦੇ ਹੁਣ ਆਰਕੀਟੈਕਟ ਨਾਲ ਮੇਰੀ ਗੱਲ ਕਰਵਾ ਦਵਾਂ। ਸੋਨੀ ਨੇ ਜਾਣਾ ਤੁਹਾਡੇ ਨਾਲ, ਵਾਪਸ ਜਾਣਾ। ਲੈ ਮੈਂ ਨਾ ਘਰ ਤੋਂ ਦੂਜਾ ਫੋਨ ਲਿਆ ਕੇ ਆਰਕੀਟੈਕਟ ਨਾਲ ਇਹਨਾਂ ਦੀ ਗੱਲ ਕਰਵਾ ਦੇਵਾਂ। ਤੇ ਮੈਨੂੰ ਵੀ ਹੁਣ ਭੁੱਖ ਲੱਗਦੀ ਜਾਂਦੀ ਹੈ। ਉਹ ਚਾਹ ਬਣਾ ਦਿਓ ਜੀ, ਚਾਹ ਧਰ ਦਿਓ।
ਹਾਂਜੀ, ਕਿਆ ਬਣਾ?
ਤੇ ਹੁਣ ਚਾਹ ਬਣਾਈਏ, ਇਹਨੂੰ ਚਾਹ ਦਈਏ, ਗੱਲਾਂ ਬਾਤਾਂ ਮਾਰੀਏ। ਆਪਣਾ ਫੋਨ ਦੇ ਮੜੀ, ਆਰਕੀਟੈਕਟ ਨੂੰ ਫੋਨ ਕਰਨਾ ਸੀ ਜੀ ਮੈਂ। ਇਹ ਨੈਟ ਚੱਲ ਪਿਆ ਕਿ ਬੰਦੇ ਹਾਲੇ ਚੱਲ ਪਿਆ?
ਨੈਟ ਚੱਲਦਾ। ਹਾਂਜੀ।
ਚੱਲ ਪਿਆ, ਚੱਲ ਪਿਆ, ਚੱਲ ਪਿਆ ਦੁਬਾਰੇ। ਇਹ ਤਾਂ ਬੰਦ ਹੋ ਗਿਆ ਤਾਂ ਨਾ। ਫਟਾਫਟ ਨਾ ਜਿਹੜੀ ਅੱਜ ਦੀ ਆ ਮੇਰੀ ਕੱਲ੍ਹ ਦੀ ਵੀਡੀਓ ਚੱਲਦੀ ਹੈ।
ਲਾਈ ਦੇਖਣ ਲੱਗੀ ਮੈਂ।
ਹੁਣ ਇਹਦਾ ਨਾ ਥੋੜ੍ਹਾ ਕਲਰ ਸਿਲੈਕਟ ਕਰਨੇ ਆ ਵੀ ਕਿੱਦਾਂ ਕਿੱਦਾਂ ਲਾਉਣੇ ਉੱਥੇ, ਵੀ ਮੈਕਾ ਕਿੱਥੇ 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 ਲਾਉਣਾ।
ਹਾਂਜੀ, ਕਾਹਦੇ?
ਉਹ ਥੋੜ੍ਹਾ ਐਂ ਪਾਟਾਂ 'ਚ ਕਹਿੰਦੇ ਵੀ ਇੱਕ ਵਾਈਟ, ਇੱਕ ਦੂਜਾ, ਇੱਕ ਵਾਈਟ, ਇੱਕ ਦੂਜਾ, ਇੱਕ ਵਾਈਟ, ਇੱਕ ਦੂਜਾ। ਦੇਖਦਾ, ਗੱਲਬਾਤ ਕਰਦਾ ਮੈਂ।
ਥੱਲੇ ਡੱਬਿਆਂ ਦਾ ਪਿੱਛੇ ਤਾਂ ਸਾਰਾ ਵਾਈਟ ਹੀ ਲਵਾਉਣਾ ਏ।
ਹਾਂ, ਨਹੀਂ ਮੈਂ ਕਹਿੰਦਾ ਵੀ ਜਿੱਦਾਂ ਜੇ ਉਹਨਾਂ ਨੇ ਆਹ ਚੀਜ਼ ਲਾਈ ਨਾ ਇੱਥੇ ਆ, ਫਿਰ ਇਹਦੇ ਵਿੱਚ ਨਾ ਗੈਪ ਦਿਖੂਗਾ ਆਹ।
ਹਾਂਜੀ।
ਇਹ ਮੈਂ ਇੱਥੇ ਥੋੜ੍ਹਾ ਚੀਜ਼ ਦਾ ਕਰਦਾ।
ਨਹੀਂ, ਇਹ ਰਹਿਣ ਦੋ, ਪਾਟਾਂ 'ਚ ਰਹਿਣ ਦੋ।
ਹਾਂ, ਚਲ ਮੈਂ ਉਹਨਾਂ ਕਰਦਾ ਗੱਲਬਾਤ ਇਹਦੇ ਬਾਰੇ।
ਪਾਟਾਂ 'ਚ ਨਾ ਲਾਇਓ, ਹੁਣ ਲਾ ਲਏ ਪਾਟਾਂ 'ਚ ਡੱਬੇ, ਹੁਣ ਤਾਂ ਪਲੇਨ ਹੀ ਕਰਾਉਣੇ ਆ।
ਕੱਲ੍ਹ ਅਸੀਂ ਪਈਆ ਇਕੱਠੀ ਕਰੀ, ਕੱਲ੍ਹ ਪਰਸੋਂ ਮੀਂਹ ਪਿਆ ਤਾ ਰਾਤ ਨੂੰ, ਬਹੁਤ ਬੜਾ ਔਖਾ।
ਯੁੱਧ ਬਚਿਆ
ਹਾਂ, ਯੁੱਧ ਵੱਜਿਆ, ਸਾਰਾ ਦਿਨ ਹੀ ਲੱਗੇ ਰਹੇ ਅਸੀਂ ਇਹਨੂੰ ਸੈੱਟ ਕਰਦੇ ਨੂੰ, ਤਾਂ ਕਿਤੇ ਜਾ ਕੇ ਸਾਰਾ ਸਮਾਨ ਇਹ ਸੈੱਟ ਹੋਇਆ।
ਤਾਂ ਜਾ ਕੇ ਕਿਤੇ ਸੈੱਟ ਹੋਈ।
ਚਲੋ, ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਮਿਲਦੇ ਹਾਂ ਫਿਰ ਅਗਲੇ ਲਾਈਵ ਦੇ ਵਿੱਚ।